Aam Aadmi Party ਦੇ ਅੰਦਰ ਖਲਾਰਾ ਤੇ ਕਲੇਸ਼ ਲਗਾਤਾਰ ਵਧ ਰਿਹਾ। ਮੁੱਖ ਮੰਤਰੀ Bhagwant Maan ਤੇ kultar singh sandhwan ਦੇ ਵਿਚਕਾਰ ਜਿਹੜੀ ਆਪਸੀ ਖਿੱਚੋਤਾਣ ਵਧੀ ਹੋਈ ਹੈ, ਉਹਦੇ ਤੇ ਹੁਣ ਮੋਹਰ ਲੱਗ ਗਈ ਹੈ ਔਰ ਇਸ ਖਲਾਰੇ ਨੂੰ, ਇਸ ਕਲੇਸ਼ ਨੂੰ ਮਿਟਾਉਣ ਦੇ ਲਈ ਸੰਜੇ ਸਿੰਘ ਨੇ ਕੱਲ ਮੁੱਖ ਮੰਤਰੀ Bhagwant Maan ਤੇ ਸੰਧਵਾਂ ਦੀ ਜਿਹੜੀ ਇੱਕ ਬੰਦ ਕਮਰਾ ਮੀਟਿੰਗ ਕਰਾਈ ਹੈ। ਮੀਟਿੰਗ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋਈਆਂ, ਸੰਧਵਾਂ ਸਾਹਿਬ ਕਿਉਂ ਨਾਰਾਜ਼ ਹੋ ਗਏ, ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਚਰਚਾ ਕਰਾਂਗੇ ਕਿ ਇਸ ਬੰਦ ਕਮਰਾ ਮੀਟਿੰਗ ਤੋਂ ਬਾਅਦ ਜਿਹੜੀ ਆਪਸੀ ਖਿੱਚੋਤਾਣ ਹੈ ਕਿ ਉਹ ਖਤਮ ਹੋ ਜੂਗੀ, ਕੀ ਸਿਆਸਤ ਦੇ ਵਿੱਚ ਇਸ ਤਰੀਕੇ ਦੇ ਨਾਲ ਖਿੱਚੋਤਾਣਾਂ ਖਤਮ ਹੋ ਜਾਂਦੀਆਂ ਨੇ, ਜਾਂ ਫਿਰ ਜਦੋਂ ਤੁਹਾਨੂੰ ਇੱਕ ਉੱਚੀ ਕੁਰਸੀ ਦਿਖਣ ਲੱਗ ਜੇ ਤਾਂ ਫਿਰ ਉਹ ਜਿਹੜੀ ਖਿੱਚੋਤਾਣ ਹੋਰ ਵੱਧਦੀ ਨਜ਼ਰ ਆਉਂਦੀ ਹੈ। ਕਿ ਸੰਧਵਾਂ ਸਾਹਿਬ ਇੱਥੇ ਆਪਣੀ ਜੰਗ ਰੋਕ ਲੈਣਗੇ ਜਾਂ ਅੱਗੇ ਵਧਾਉਣਗੇ? ਕਿ ਮੁੱਖ ਮੰਤਰੀ ਜਿਹੜੇ ਉਹ ਹੁਣ ਡਿਫੈਂਸ ਮੂਡ ਦੇ ਵਿੱਚ ਆ ਗਏ ਹੈ, ਜਿਹੜੇ ਪਹਿਲਾਂ ਐਕਸ਼ਨ ਮੂਡ ਦੇ ਵਿੱਚ ਸੀਗੇ, ਕਿਸੇ ਦੀ ਪਰਵਾਹ ਨਹੀਂ ਸੀ ਕਰਦੇ, ਤਾਂ ਹੁਣ ਜੇ ਸੰਧਵਾਂ ਸਾਹਿਬ ਦੇ ਨਾਲ ਇਸ ਤਰੀਕੇ ਨਾਲ ਬੰਦ ਕਮਰਾ ਮੀਟਿੰਗਾਂ ਸ਼ੁਰੂ ਹੋ ਗਈਆਂ ਨੇ ਤਾਂ ਕਿਤੇ ਨਾ ਕਿਤੇ ਮੁੱਖ ਮੰਤਰੀ ਨੂੰ ਕੁਰਸੀ ਦਾ ਡਰ ਸਤਾ ਰਿਹਾ। ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਇਹ ਖਬਰਾਂ ਚੱਲ ਰਹੀਆਂ ਸੀ ਕਿ ਰਾਜਪਾਲ ਸਾਹਿਬ ਔਰ Bhagwant Maan ਦੇ ਵਿਚਕਾਰ ਜਿਹੜੇ ਇਹ ਸਭ ਕੁਝ ਠੀਕ ਨਹੀਂ ਹੈ, ਉੱਥੇ ਵੀ ਰਿਸ਼ਤੇ ਜਿਹੜੇ ਆ ਉਹ ਠੀਕ ਨਹੀਂ ਹੈ, ਤਾਂ ਕੋਈ ਦੇਰ ਉਹਨਾਂ ਤੇ ਵਿਰਾਮ ਲੱਗਿਆ, ਤਾਂ ਹੁਣ ਰਾਜਪਾਲ ਸਾਹਿਬ ਇੱਕ ਵਾਰ ਫਿਰ ਐਕਸ਼ਨ ਮੂਡ ਦੇ ਵਿੱਚ ਦਿਖੇ ਨੇ, ਐਕਸ਼ਨ ਕਰਨ ਜਾ ਰਹੇ ਰਾਜਪਾਲ ਸਾਹਿਬ, ਕੀ ਇਸ ਤੇ ਵੀ ਬਹੁਤ ਜਿਹੜੀ ਅਹਿਮ ਚਰਚਾ ਕਰਨੀ ਹੈ। ਉਧਰ ਬੇਅਦਬੀ ਮਸਲਿਆਂ ਦੇ ਵਿੱਚ ਇਹਨਾਂ ਮਸਲਿਆਂ ਦੀ ਜਾਂਚ ਕਰਨ ਵਾਲੇ ਰਣਵੀਰ ਸਿੰਘ ਖੱਟੜਾ, ਜਿਹੜੇ ਕਿ ਸਾਬਕਾ ਆਈਜੀ ਨੇ, ਉਹਨਾਂ ਤੋਂ ਕੱਲ ਏਡੀਜੀਪੀ ਏਐਸ ਰਾਏ ਦੇ ਵੱਲੋਂ ਜਿਹੜੀ ਆ ਉਹ ਪੁੱਛਗਿੱਛ ਕੀਤੀ ਗਈ ਹੈ ਔਰ ਪਤਾ ਲੱਗਿਆ ਕਿ ਉਸ ਪੁੱਛਗਿੱਛ ਤੋਂ ਬਾਅਦ ਪੰਜਾਬ ਸਰਕਾਰ ਦੇ ਅੰਦਰ ਵੀ ਘਬਰਾਹਟ ਹੈ। ਪੁੱਛਗਿੱਛ ਬੇਅਦਬੀ ਮਸਲਿਆਂ ਦੀ ਹੈ, ਹੋਈ ਰਣਵੀਰ ਸਿੰਘ ਖੱਟੜਾ ਦੀ ਹੈ ਔਰ ਘਬਰਾਹਟ ਪੰਜਾਬ ਸਰਕਾਰ ਦੇ ਅੰਦਰ ਕਿਉਂ ਆ, Bhagwant Maan ਸਰਕਾਰ ਦੇ ਅੰਦਰ ਕਿਉਂ ਹੈ? ਕਿਉਂਕਿ ਇਹਨਾਂ ਦੇ ਅੰਦਰ ਕੋਈ ਖੋਟ ਹੈ। ਬਹੁਤ ਸਾਰੇ ਅਹਿਮ ਖੁਲਾਸੇ ਨੇ ਇਹਨਾਂ ਮਸਲਿਆਂ ਦੇ ਉੱਪਰ Bhagwant Maan ਸਰਕਾਰ ਦੇ ਖਿਲਾਫ, ਬਹੁਤ ਉਹਨਾਂ ਮਸਲਿਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਕਈ ਦਿਨਾਂ ਤੋਂ ਨਾ ਆਪਾਂ ਪ੍ਰੋਗਰਾਮ ਕਰ ਰਹੇ ਸੀਗੇ, ਆਪਸੀ ਕਲੇਸ਼ ਜਿਹੜਾ Aam Aadmi Party ਦੇ ਅੰਦਰ ਜਿਹੜਾ ਉਹ ਚੱਲ ਰਿਹਾ ਹੈਗਾ, ਚਾਹੇ ਉਹ ਸੰਧਵਾਂ ਸਾਹਿਬ ਦਾ ਦਿੱਲੀ ਜਾ ਕੇ ਮੀਟਿੰਗ ਕਰਨਾ ਹੋਵੇ ਐਮਐਲਏ ਮੰਤਰੀਆਂ ਨਾਲ ਲੈ ਕੇ ਜਾਂ ਕੁਝ ਹੋਰ ਗੱਲਾਂ ਨੂੰ ਲੈ ਕੇ ਹੋਵੇ, ਲਗਾਤਾਰ ਆਪਾਂ ਇਹ ਖਬਰਾਂ ਦੱਸ ਰਹੇ ਸੀਗੇ ਔਰ ਆਪਣੀਆਂ ਉਹਨਾਂ ਸਾਰੀਆਂ ਖਬਰਾਂ ਦੇ ਉੱਪਰ ਅੱਜ ਤੱਕ ਮੋਹਰ ਲੱਗਦੀ ਨਜ਼ਰ ਆ ਰਹੀ ਹੈ। ਕੁਝ ਜਾਣ ਕੇ ਜਿਹੜੀਆਂ ਭੇਡਾਂ ਨੇ ਉਹ ਜ਼ਰੂਰ ਇਹ ਕਹਿੰਦੀਆਂ ਰਹੀਆਂ ਕਿ ਤੁਹਾਡੀ ਖਬਰ ਸੱਚ ਨਹੀਂ ਹੈ, ਇਹ ਜੀ ਤੁਸੀਂ ਜਾਣ ਕੇ ਕਰ ਰਹੇ ਹੋ, ਪਰ ਭੇਡਾਂ ਨੂੰ ਮੈਂ ਫਿਰ ਦੱਸ ਦੇਣਾ ਚਾਹੁੰਦਾ ਕਿ ਅਸੀਂ ਕੋਈ ਵੀ ਖਬਰ ਜਿਹੜੀ ਆ ਉਹ ਬਿਨਾਂ ਜਿਹੜੀ ਤੱਥਾਂ ਤੋਂ ਜਾਂ ਬਿਨਾਂ ਕਨਫਰਮ ਕੀਤੇ ਲਾਉਂਦੇ ਨਹੀਂ, ਔਰ ਸਾਡੀਆਂ ਸਾਰੀਆਂ ਖਬਰਾਂ ਸੱਚ ਨੇ ਔਰ ਤੁਹਾਡੀਆਂ ਇਹਨਾਂ ਬੇਤੁਕੀਆਂ ਗੱਲਾਂ ਦਾ ਸਾਡੇ ਤੇ ਕੋਈ ਅਸਰ ਜਿਹੜਾ ਉਹ ਹੋਣ ਵਾਲਾ ਨਹੀਂ ਹੈ। ਔਰ ਇਹ ਸ਼ਾਇਦ ਉਹਨਾਂ ਨੂੰ ਮੇਰੀ ਸਮਾਈਲ ਜਿਹੜੀ ਉਹ ਦੱਸ ਰਹੀ ਹੋਣੀ ਆ। ਇਸੇ ਤਰੀਕੇ ਦੇ ਨਾਲ ਹੀ ਅਸੀਂ ਚੱਲਦੇ ਰਹਾਂਗੇ, ਚਾਹੇ ਅਕਾਲੀ ਹੈ, ਚਾਹੇ ਕਾਂਗਰਸੀ ਹੈ, ਚਾਹੇ ਬੀਜੇਪੀ ਵਾਲੇ, ਚਾਹੇ Aam Aadmi Party ਵਾਲੇ ਹੈ। ਜਿਹੜੀ ਕੋਈ ਸੱਚ ਖਬਰ ਹੋਊਗੀ ਅਸੀਂ ਲਿਆਉਂਦੇ ਰਵਾਂਗੇ। ਤਾਂ ਹੁਣ ਮੈਂ ਫੇਰ ਉੱਥੇ ਹੀ ਆਉਣ ਲੱਗਿਆ, ਦੁਬਾਰਾ ਸ਼ੁਰੂ ਕਰਨ ਲੱਗਿਆ। ਅਣਖ ਸਾਹਿਬ, ਆਪਾਂ ਲਗਾਤਾਰ ਖਬਰਾਂ ਕਰਦੇ ਰਹੇ ਹਾਂ ਕਿ ਰਿਸ਼ਤੇ ਜਿਹੜੇ ਆ ਉਹ ਖਿੱਚੋਤਾਣ ਰਿਸ਼ਤਿਆਂ ਦੇ ਵਿੱਚ ਆ ਗਈ ਹੈ ਭਗਵੰਤ ਮਾਨ ਤੇ ਸੰਧਵਾਂ ਦੇ ਰਿਸ਼ਤਿਆਂ ਦੇ ਵਿਚਕਾਰ, ਤੇ ਇਸ ਤੇ ਅੱਜ ਮੋਹਰ ਉਦੋਂ ਲੱਗੀ ਹੈ ਅਣਖ ਸਾਹਿਬ ਜਦੋਂ ਦਿੱਲੀ ਲੌਬੀ ਦੇ ਸੰਜੇ ਸਿੰਘ ਨੇ ਭਗਵੰਤ ਮਾਨ ਤੇ ਸੰਧਵਾਂ ਦੀ ਇਸੇ ਹੀ ਖਿੱਚੋਤਾਣ ਨੂੰ ਖਤਮ ਕਰਵਾਉਣ ਦੇ ਲਈ ਬੰਦ ਕਮਰਾ ਕਹਿੰਦੇ ਮੀਟਿੰਗ ਕਰਵਾਈ ਹੈ। ਔਰ ਇਸ ਮੀਟਿੰਗ ਦੇ ਵਿੱਚ ਕੀ ਗੱਲਾਂ ਬਾਤਾਂ ਹੋਈਆਂ ਨੇ ਔਰ ਸੰਧਵਾਂ ਸਾਹਿਬ ਦੀ ਨਾਰਾਜ਼ਗੀ ਕੀ ਆ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਜੀ।
ਬਿਲਕੁਲ ਸੁਖਵਿੰਦਰ ਜੀ, ਅੱਜ ਤੋਂ 2 ਦਿਨ ਪਹਿਲਾਂ ਜਿਸ ਦਿਨ ਭਗਵੰਤ ਮਾਨ ਔਰ ਕੁਲਤਾਰ ਸਿੰਘ ਸੰਧਵਾਂ ਦੀ ਮੀਟਿੰਗ ਹੁੰਦੀ ਹੈ ਤੇ ਅਖਬਾਰਾਂ 'ਚ ਬੜੀਆਂ ਹਾਸੇ ਠੱਠੇ ਵਾਲੀਆਂ ਫੋਟੋਆਂ ਜਿਹੜੀਆਂ ਲੱਗੀਆਂ। ਤਾਂ ਉਸ ਦਿਨ ਤੋਂ ਪਤਾ
ਉਹ ਮੀਟਿੰਗ ਉਹ ਆ ਜਿਹੜੀ ਜਿਹੜੇ ਭਗਤ ਸਾਹਿਬ ਵਾਲੀ ਹੋਈ ਹੈ ਉਦਣ, ਮਹਿੰਦਰ ਭਗਤ ਵਾਲੀ, ਉਹ ਮੀਟਿੰਗ ਦੀ ਤੁਸੀਂ ਗੱਲ ਕਰ ਰਹੇ ਹੋ। ਇਹ ਬੰਦ ਕਮਰਾ ਮੀਟਿੰਗ ਹੈ, ਥੋੜਾ ਕਲੀਅਰ ਕਰ ਦਈਏ ਲੋਕਾਂ ਨੂੰ, ਇਹ ਦੁਬਾਰਾ ਹੋਈ ਹੈ ਬੰਦ ਕਮਰਾ।
ਨਹੀਂ, ਮੈਂ ਉੱਥੋਂ ਲੱਗਾ ਸਾਂ ਗੱਲ ਸ਼ੁਰੂ ਕਰਨ ਕਿ ਜਿਸ ਦਿਨ ਉਹ ਮੀਟਿੰਗ ਹੁੰਦੀ ਆ ਤਾਂ ਉਸ ਦਿਨ ਬੜੇ ਹਾਸੇ ਠੱਠੇ ਵਾਲੀਆਂ ਅਖਬਾਰਾਂ 'ਚ ਫੋਟੋਆਂ ਜਿਹੜੀਆਂ ਦੋਵਾਂ ਨੇਤਾਵਾਂ ਦੀਆਂ ਲੱਗੀਆਂ ਤੇ ਉਸ ਦਿਨ ਇਹ ਦੱਸਣ ਦਾ ਯਤਨ ਕੀਤਾ ਗਿਆ ਕਿ ਕੁਲਤਾਰ ਸਿੰਘ ਸੰਧਵਾਂ ਤੇ ਦੂਜੇ ਪਾਸੇ ਭਗਵੰਤ ਮਾਨ ਦੇ ਵਿਚਕਾਰ ਕਿਸੇ ਕਿਸਮ ਦਾ ਕੋਈ ਵੀ ਨਾਰਾਜ਼ਗੀ ਜਿਹੜੀ ਉਹ ਤਕਰਾਰ ਨਹੀਂ ਹੈ, ਸਭ ਕੁਝ ਠੀਕ ਠਾਕ ਹੈ। ਤੇ ਅਸੀਂ ਆਪਣੇ ਪ੍ਰੋਗਰਾਮ 'ਚ ਉਸ ਦਿਨ ਸਵੇਰੇ ਇਹ ਗੱਲ ਕਹੀ ਸੀ ਕਿ ਇਹ ਮੀਟਿੰਗਾਂ ਜਦੋਂ ਦਰਸਾਈਆਂ ਜਾਂਦੀਆਂ ਤਾਂ ਇਸ ਦਾ ਮਤਲਬ ਇਹ ਹੁੰਦਾ ਕਿ ਸਭ ਕੁਝ ਅੱਛਾ ਨਹੀਂ ਹੈਗਾ। ਉਹ ਦਿਨ ਅਸੀਂ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੀ ਵੀ ਉਦਾਹਰਨ ਦਿੱਤੀ ਸੀ ਪ੍ਰੋਗਰਾਮ ਦੇ ਵਿੱਚ ਕਿ ਬੇਸ਼ੱਕ ਹਰੀਸ਼ ਰਾਵਤ ਕਿੰਨਾ ਕੁਝ ਕਰਾਉਂਦੇ ਸੀ, ਪਰ ਅਖੀਰ ਤੁਸੀਂ ਸਿੱਟਾ ਵੇਖ ਲਓ ਕੀ ਨਿਕਲਿਆ। ਤੇ ਅੱਜ ਸਿੱਧੂ ਸਾਹਿਬ ਇਹ ਖਬਰ ਪ੍ਰਕਾਸ਼ਿਤ ਹੁੰਦੀ ਹੈ, ਸਾਹਮਣੇ ਆਉਂਦੀ ਆ ਕਿ ਬੀਤੇ ਦਿਨ ਸੰਜੇ ਸਿੰਘ ਹੁਣਾਂ ਨੇ ਕੁਲਤਾਰ ਸਿੰਘ ਸੰਧਵਾਂ ਤੇ ਭਗਵੰਤ ਸਿੰਘ ਮਾਨ ਦੇ ਵਿਚਕਾਰ ਇੱਕ ਬੰਦ ਕਮਰਾ ਜਿਹੜੀ ਮੀਟਿੰਗ ਆ ਉਹ ਕੀਤੀ ਹੈ। ਹੁਣ ਗੱਲ ਹੈਗੀ ਬੰਦ ਕਮਰਾ। ਬੰਦ ਕਮਰਾ ਮੀਟਿੰਗਾਂ ਉਦੋਂ ਕੀਤੀਆਂ ਜਾਂਦੀਆਂ ਨੇ ਜਦੋਂ ਨੇਤਾਵਾਂ ਦੇ ਵਿੱਚ ਆਪਸੀ ਤਕਰਾਰਬਾਜ਼ੀ ਐਉਂ ਸਿਖਰ ਤੇ ਪਹੁੰਚ ਗਈ ਹੋਵੇ ਤੇ ਵਿਚੋਲਗੀ ਕਰਨ ਵਾਲੇ ਫਿਰ ਵਿਅਕਤੀ ਇਸ ਗੱਲ ਨੂੰ ਇਸ ਤਰੀਕੇ ਨਾਲ ਪੇਸ਼ ਕਰਦਾ ਕਿ ਹਾਂ ਵੀ ਜਿਹੜੇ ਗਿਲੇ ਸ਼ਿਕਵੇ ਹੈਗੇ ਆ ਉਹ ਅੰਦਰ ਤੁਸੀਂ ਬਹਿ ਕੇ ਸਾਂਝੇ ਕਰੋ। ਹੁਣ ਜੋ ਜਾਣਕਾਰੀ ਇਸ ਮੀਟਿੰਗ ਦੀ ਬੰਦ ਕਮਰਾ ਸੰਜੇ ਸਿੰਘ ਹੋਣਾਂ ਵਾਲੀ ਸਾਹਮਣੇ ਆਈ ਆ, ਉਹ 'ਚ ਤਾਂ ਸਿੱਧੂ ਸਾਹਿਬ ਪਹਿਲਾਂ ਤਾਂ ਇਹ ਗੱਲ ਪਤਾ ਲੱਗੀ ਕਿ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੇ ਉਹਨਾਂ ਸਾਰੇ ਦੋਸ਼ਾਂ ਨੂੰ ਨਕਾਰਿਆ ਕਿ ਹਾਂ ਵੀ ਬੀਤੇ ਦਿਨਾਂ 'ਚ ਜਿਸ ਤਰੀਕੇ ਨਾਲ ਖਬਰਾਂ ਲੱਗਦੀਆਂ ਰਹੀਆਂ ਕਿ ਉਹ ਕੁਝ ਵਿਧਾਇਕਾਂ ਨੂੰ ਲੈ ਕੇ ਸੁਨੀਤਾ ਕੇਜਰੀਵਾਲ ਨੂੰ ਦਿੱਲੀ ਲੌਬੀ ਦੇ ਵਿੱਚ ਜਾ ਕੇ ਮਿਲੇ, ਕਹਿੰਦੇ ਜੀ ਮੈਂ ਕਿਸੇ ਨੂੰ ਨਹੀਂ ਕੋਈ ਮਿਲਿਆ। ਆਹ ਉਹਨਾਂ ਨੇ ਗੱਲ ਜਿਹੜੀ ਪਤਾ ਲੱਗੀ ਗੱਲ ਕਹੀ ਆ। ਤੇ ਜੇ ਸਿੱਧੂ ਸਾਹਿਬ ਉਹ ਮਿਲੇ ਨਹੀਂ ਤਾਂ ਫਿਰ ਉਹਨਾਂ ਨੂੰ ਇਹ ਗੱਲ ਕਹਿਣ ਦੀ ਲੋੜ ਵੀ ਜਿਹੜੀ ਉਹ ਕੋਈ ਨਹੀਂ ਸੀ ਹੈਗੀ। ਭਾਵ ਇੱਥੇ ਦਾਲ 'ਚ ਕੁਝ ਜ਼ਰੂਰ ਕਾਲਾ। ਤੇ ਜਿਸ ਤਰੀਕੇ ਭਗਵੰਤ ਮਾਨ ਹੋਣਾਂ ਨੇ ਗੁੱਸੇ ਨਾਰਾਜ਼ਗੀਆਂ ਬੀਤੇ ਸਮੇਂ 'ਚ ਕੀਤੀਆਂ, ਤੇ ਜੇਕਰ ਹੁਣ ਕੁਲਤਾਰ ਸਿੰਘ ਸੰਧਵਾਂ ਨੂੰ ਇਹ ਸਟੇਟਮੈਂਟ ਦੇਣੀ ਪਈ ਆਣ ਕੇ ਕਿ ਹਾਂ ਵੀ ਕੋਈ ਇਦਾਂ ਦੀ ਨਹੀਂ ਆ, ਤਾਂ ਫਿਰ ਜਾਂ ਤਾਂ ਸ਼ੀਤਲ ਅੰਗੁਰਾਲ ਝੂਠ ਬੋਲਦਾ ਤੇ ਜਾਂ ਫਿਰ ਕੁਲਤਾਰ ਸਿੰਘ ਸੰਧਵਾਂ ਹੋਣੀ ਝੂਠ ਬੋਲਦੇ ਆ, ਤਾਂ ਜਾਂ ਫਿਰ ਭਗਵੰਤ ਮਾਨ ਹੋਣਾਂ ਦਾ ਨਜ਼ਰੀਆ ਬੀਤੇ ਸਮੇਂ 'ਚ ਜਿਸ ਤਰੀਕੇ ਦੇ ਨਾਲ ਸੰਧਵਾਂ ਸਾਹਿਬ ਦੀਆਂ ਕਾਰਵਾਈਆਂ ਦੇ ਪ੍ਰੈਸ ਨੋਟ ਰੋਕੇ ਜਾਂਦੇ ਆ, ਉਹਨਾਂ ਦੀਆਂ ਮੀਟਿੰਗਾਂ ਦਾ ਇੱਕ ਤਰੀਕੇ ਨਾਲ ਸਾਈਡਲਾਈਨ ਉਹਨਾਂ ਨੂੰ ਕੀਤਾ ਜਾਂਦਾ।
ਇਹ ਤਾਂ ਅਣਖੀ ਸਾਹਿਬ ਉਹ ਗੱਲ ਸੀ, ਮੈਂ ਇੱਥੇ ਕਲੀਅਰ ਕਰ ਦਵਾਂ, ਇਹ ਤਾਂ ਉਹ ਗੱਲ ਸੀਗੀ ਜਿਹੜੀ ਪੁੱਛ ਲਈ ਗਈ ਹੈ। ਜਦੋਂ ਇਹ ਇਲਜ਼ਾਮ ਲੱਗੇ ਸੀ, ਜੇ ਸੰਧਵਾਂ ਸਾਹਿਬ ਉਦੋਂ ਕਲੀਅਰ ਕਰਦੇ ਨਾ ਜੀ ਕਿ ਨਹੀਂ ਜੀ ਇਦਾਂ ਦੀ ਕੋਈ ਗੱਲ ਨਹੀਂ ਸੀ, ਫੇਰ ਗੱਲ ਜਿਹੜੀ ਆ ਉਹ ਮੰਨਦੇ ਆ।
ਜੀ
ਪਰ ਇਹ ਜਦੋਂ ਸਾਹਮਣੇ ਅਗਲੇ ਨੇ ਪੁੱਛ ਲਈ ਤਾਂ ਫਿਰ ਹਾਂ ਤਾਂ ਉਹ ਕਹਿ ਨਹੀਂ ਸੀ ਸਕਦੇ ਅਣਖੀ ਸਾਹਿਬ, ਤੇ ਫਿਰ ਇਸ ਕਰਕੇ ਨਾ ਕਹਿਣਾ ਬਿਹਤਰ ਸਮਝਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਇਹ ਗੱਲ ਪੱਕੀ ਹੈ ਕਿ ਮੀਟਿੰਗ ਤਾਂ ਹੋਈ ਹੈ, ਇਹ ਤੇ ਕਨਫਰਮ ਹੀ ਹੈ।
ਜੀ ਜੀ। ਤਾਂ ਆਹ ਬਿਲਕੁਲ ਤੁਸੀਂ ਠੀਕ ਹੈ, ਉਹ ਹਾਂ ਤੇ ਹੁਣ ਕਹਿ ਨਹੀਂ ਸਕਦੇ ਕਿ ਹਾਂ ਵੀ ਅਸੀਂ ਮਿਲੇ, ਚਲੋ ਉਹ ਵੀ ਗੱਲ ਛੱਡ ਦਿੰਦੇ ਹਾਂ। ਹੁਣ kultar singh sandhwan ਹੋਣਾਂ ਨੂੰ ਇਤਰਾਜ਼ ਕਿਸ ਗੱਲ ਦਾ, ਜਿਹੜਾ ਗੁੱਸਾ ਜਿਹੜਾ ਹੁਣ ਕੱਲ ਉਹ ਨਿਕਲਿਆ ਸੀ, ਕਹਿੰਦੇ ਜੀ ਉਹਨਾਂ ਨੇ ਕੁਝ ਪ੍ਰਮੋਸ਼ਨਾਂ, ਕੁਝ ਨਿਯੁਕਤੀਆਂ ਆਪਣੇ ਜ਼ਿਲ੍ਹੇ ਦੇ ਵਿੱਚ ਕੁਝ ਅਫਸਰਾਂ ਨੂੰ ਕਰਨ ਵਾਸਤੇ ਜਿਹੜੇ ਸੈਕਟਰੀ ਸੀ ਉਹਨਾਂ ਨੂੰ ਦਿੱਤੀਆਂ, ਗੁਰਕੀਰਤ ਇਕਬਾਲ ਸਿੰਘ ਜਿਹੜੇ ਕਿਰਪਾਲ ਹੋਣੀ ਹੈ ਗ੍ਰਹਿ ਸਕੱਤਰ ਜਿਹੜੇ ਨੇ, ਉਹਨਾਂ ਨੇ ਕਹਿੰਦੇ ਕਿ ਉਹ ਨਿਯੁਕਤੀਆਂ ਸੰਧਵਾਂ ਸਾਹਿਬ ਦੀ ਸਿਫਾਰਿਸ਼ ਤੇ ਨਹੀਂ ਕੀਤੀਆਂ। ਉਹਨਾਂ ਨੇ ਇਹ ਗੱਲ ਕਹੀ ਕਿ ਹਾਂਜੀ ਉਹ ਫਾਈਲ ਜਿਹੜੀ ਆ ਮੁੱਖ ਮੰਤਰੀ ਸਾਹਿਬ ਕੋਲ ਗਈ। ਹੁਣ ਮੁੱਖ ਮੰਤਰੀ ਸਾਹਿਬ ਕੋਲ ਫਾਈਲ ਜਾਣੀ ਆਪਣੇ ਆਪ ਦੇ ਵਿੱਚ ਤਾਂ ਇੱਕ ਪ੍ਰੋਟੋਕੋਲ ਹੈ ਹੀ ਹੈ, ਪਰ kultar singh sandhwan ਹੋਣਾਂ ਨੂੰ ਇਸ ਗੱਲ ਦਾ ਵੀ ਇਤਰਾਜ਼ ਹੈ। ਉਹਨਾਂ ਨੇ ਇੰਨੀ ਗੱਲ ਕਹੀ ਕਿ ਹਾਂ ਭਈ ਜਦੋਂ ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਸੀ ਜ਼ਬਾਨੀ ਤਾਂ ਫਿਰ ਨਿਯੁਕਤੀਆਂ ਹੋ ਜਾਣੀਆਂ ਚਾਹੀਦੀਆਂ ਸਨ। ਪਰ ਸਿੱਧੂ ਸਾਹਿਬ ਆਹ ਜਿਹੜਾ ਹੁਣ 36 ਦਾ ਅੰਕੜਾ ਜਿਹੜਾ ਇੱਥੇ ਪਿਆ ਕਿ ਨਿਯੁਕਤੀਆਂ ਨਾ ਹੋਣੀਆਂ, ਫਿਰ ਉਹ ਪਹਿਲਾਂ ਜਿਸ ਤਰੀਕੇ ਨਾਲ ਪ੍ਰੈਸ ਨੋਟ ਡੱਕਿਆ ਗਿਆ, ਫਿਰ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਉਦਣ ਕਿਹਾ ਆਣ ਕੇ ਕਿ ਹਾਂ ਵੀ ਬਹੁਤ ਕੁਝ ਆ, ਕੋਈ ਗੱਲ ਨਹੀਂ ਸਾਡੇ ਦੇ ਵਿਚਕਾਰ, ਤੇ ਫਿਰ ਕੱਲ ਆਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਇਹ ਨਿਯੁਕਤੀਆਂ ਨੂੰ ਲੈ ਕੇ ਸੰਧਵਾਂ ਸਾਹਿਬ ਦਾ ਗੁੱਸਾ ਪਾਰਾ ਜਿਹੜਾ ਉੱਤੇ ਚੜ੍ਹਦਾ, ਤੇ ਦੂਸਰੇ ਬੰਨੇ ਸੰਜੇ ਸਿੰਘ ਹੁਣਾਂ ਦੀ ਹੁਣ ਐਂਟਰੀ ਹੁੰਦੀ ਹੈ। ਤਾਂ ਸਿੱਧੂ ਸਾਹਿਬ ਸੰਜੇ ਸਿੰਘ ਦੀ ਜਿਹੜੀ ਐਂਟਰੀ ਆ ਇਸ ਨੂੰ ਅਸੀਂ ਸਧਾਰਨ ਨਜ਼ਰ ਨਾਲ ਨਹੀਂ ਵੇਖ ਸਕਦੇ, ਕਿਉਂਕਿ ਸੰਜੇ ਸਿੰਘ ਇਸ ਵੇਲੇ ਅਰਵਿੰਦ ਕੇਜਰੀਵਾਲ ਤੋਂ ਬਾਅਦ ਦਿੱਲੀ ਦੇ ਵਿੱਚ ਪੂਰਨ ਹਾਈਕਮਾਨ ਜਿਹੜੀ Aam Aadmi Party ਉਸ ਨੂੰ ਸੰਭਾਲ ਕੇ ਬੈਠੇ ਆ, ਔਰ ਉਸ ਦਾ ਕੱਦ ਜਿਹੜਾ ਰਾਜਨੀਤੀ ਦੇ ਖੇਤਰ 'ਚ ਸੰਦੀਪ ਪਾਠਕ ਤੋਂ ਕਿਤੇ ਵੱਧ ਹੈਗਾ। ਬੇਸ਼ੱਕ ਸੰਦੀਪ ਪਾਠਕ ਪਾਰਟੀ ਦੇ ਰਣਨੀਤੀਕਾਰ ਆ। ਬੀਤੇ ਸਮੇਂ 'ਚ ਸੰਦੀਪ ਪਾਠਕ ਦੇ ਨਾਲ ਵੀ ਜਿਹੜੀਆਂ ਮੀਟਿੰਗਾਂ ਜਾਂ ਜਿਹੜੇ ਜਿਸ ਤਰੀਕੇ ਦਾ ਵਤੀਰਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਰਿਹਾ ਉਹ ਸਾਰਿਆਂ ਦੇ ਸਾਹਮਣੇ ਹੈਗਾ। ਜਲੰਧਰ 'ਚ ਉਹ ਵੱਖਰੀ ਮੀਟਿੰਗ ਕਰਦੇ ਰਹੇ, ਮੁੱਖ ਮੰਤਰੀ ਸਾਹਿਬ ਵੱਖਰੀ ਮੀਟਿੰਗ ਕਰਦੇ ਰਹੇ। ਚੰਡੀਗੜ੍ਹ ਦੇ ਵਿੱਚ ਉਸ ਦਿਨ ਪ੍ਰੈਸ ਕਾਨਫਰੰਸ ਕਰਦੇ ਜ਼ਰੂਰ ਉਹ ਪਾਠਕ ਸਾਹਿਬ ਨਾਲ ਨਜ਼ਰ ਆਏ, ਜਿਸ ਤਰ੍ਹਾਂ ਹਰਿਆਣੇ ਦੀ ਸੀਟਾਂ ਦੀ ਗੱਲ ਕੀਤੀ, ਉਸ ਤੋਂ ਬਾਅਦ ਉਹ ਫਿਰ ਚਲੇ ਗਏ।
ਉਹ ਸਾਰੇ ਬੈਠੇ ਸੀਗੇ, ਉਹ ਸਾਰੇ ਬੈਠੇ ਸੀ।
ਹੁਣ ਸੰਜੇ ਸਿੰਘ ਜੀ, ਤੇ ਹੁਣ ਜੇਕਰ
ਔਰ ਇਹ ਮੀਟਿੰਗ ਸੰਜੇ ਸਿੰਘ ਵੱਲੋਂ ਕਰਾਈ ਜਾਣੀ, ਇਹ ਵੀ ਇੱਕ ਕਹਿਣ ਦਾ ਭਾਵ ਸੰਜੇ ਸਿੰਘ ਵੱਲੋਂ ਮੀਟਿੰਗ ਕਰਾਈ ਜਾਣੀ ਔਰ ਸੰਦੀਪ ਪਾਠਕ ਦੇ ਵੱਲੋਂ ਨਾ ਕਰਾਈ ਜਾਣੀ ਜਾਂ ਉਹਦਾ ਨਾਮ ਵਿੱਚ ਹੋਣਾ, ਉਹ ਵੀ ਬਹੁਤ ਕੁਝ ਜ਼ਾਹਰ ਜਿਹੜਾ ਉਹ ਕਰਦਾ ਅਣਖੀ ਸਾਹਿਬ।
ਜੀ ਹਾਂ, ਮੈਂ ਉਹੀ ਕਹਿ ਰਿਹਾ, ਤਫਸੀਲ ਵਾਸਤੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ। ਤੇ ਹੁਣ ਸੰਜੇ ਸਿੰਘ ਦੀ ਐਂਟਰੀ ਜਿਹੜੀ ਹੈ ਸਿੱਧੂ ਸਾਹਿਬ ਹੁੰਦੀ ਹੈ। ਹੁਣ ਸੰਜੇ ਸਿੰਘ ਨੇ ਆਣ ਕੇ ਉਸ ਬੰਦ ਕਮਰੇ ਦੇ ਵਿੱਚ, ਚਲੋ ਉਹ ਤਾਂ ਪਤਾ ਨਹੀਂ ਅੰਦਰੋਂ ਕੀ ਹੋਇਆ ਜਾਂ ਕੀ ਨਹੀਂ ਹੋਇਆ, ਪਰ ਜੋ ਪ੍ਰਭਾਵ ਸਿੱਧੂ ਸਾਹਿਬ ਇਹ ਗੱਲ ਗਈ ਆ, ਪ੍ਰਭਾਵ ਸਿੱਟਾ ਇਹਦਾ ਇਹ ਨਿਕਲਦਾ ਕਿ ਇਹਨਾਂ ਦੋਵਾਂ ਸਿਖਰ ਦੇ ਨੇਤਾਵਾਂ ਦੇ ਵਿੱਚ ਸਭ ਕੁਝ ਜਿਹੜਾ ਉਹ ਚੰਗਾ ਨਹੀਂ ਹੈਗਾ। ਤੇ ਜੇ ਦੋਵਾਂ ਨੇਤਾਵਾਂ ਦੇ ਵਿੱਚ ਸਭ ਕੁਝ ਚੰਗਾ ਨਹੀਂ ਆ ਤਾਂ ਸਿੱਧੂ ਸਾਹਿਬ ਫਿਰ ਇਹਦਾ ਭਾਵ ਇਹ ਆ ਕਿ Aam Aadmi Party ਦੇ ਵਿਚਕਾਰ ਇਸ ਵੇਲੇ ਧੜੇਬਾਜ਼ੀ, ਪੂਰੀ ਸਿਖਰਾਂ ਤੇ ਆ। ਇੱਕ ਧੜਾ ਜਿਹੜਾ ਚਾਹੇ ਉਹ ਦਿੱਲੀ ਲੌਬੀ ਦੇ ਸਿਰ ਤੇ ਕੁਲਤਾਰ ਸੰਧਵਾਂ ਦੇ ਪਿੱਛੇ ਖਲੋਤਾ ਤੇ ਮੁੱਖ ਮੰਤਰੀ ਸਾਹਿਬ ਆਪਣੀ ਹੋਂਦ ਦੀ ਲੜਾਈ ਨੂੰ ਬਚਾਉਣ ਵਾਸਤੇ ਲੱਗਦਾ ਕਿ ਉਹ ਇਕੱਲੇ ਪਏ ਨੇ ਤੇ ਸਿਰਫ ਤੇ ਸਿਰਫ ਸਹਾਰਾ ਜਿਹੜਾ ਉਹਨਾਂ ਨੂੰ ਅਗਲੀਆਂ ਹੋਣ ਵਾਲੀਆਂ ਜਿਮਨੀ ਚੋਣਾਂ ਦਾ ਹੈਗਾ, ਜਿਹੜੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਨੇ। ਤੇ ਜੇਕਰ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਜਿਹੜੀਆਂ ਹੋਣ ਵਾਲੀਆਂ ਨੇ, ਜੇ ਨਤੀਜੇ Aam Aadmi Party ਦੀ ਇੱਛਾ ਦੇ ਅਨੁਸਾਰ ਸਿੱਧੂ ਸਾਹਿਬ ਨਹੀਂ ਆਉਂਦੇ, ਫਿਰ ਹੋ ਸਕਦਾ ਕਿ ਆਉਂਦਿਆਂ ਦਿਨਾਂ 'ਚ ਪੰਜਾਬ ਦੀ ਇਹ ਲੀਡਰਸ਼ਿਪ ਜਿਹੜੀ ਬਦਲੀ ਵੀ ਜਾ ਸਕਦੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਹੋਰ ਜਿਹੜੀ ਥਾਪੜਾ ਜਿਹੜਾ ਉਹ ਦਿੱਤਾ ਜਾ ਸਕਦਾ। ਅਗਰ ਵਿਧਾਨ ਸਭਾ ਦੀ ਸਥਿਤੀ ਤੁਸੀਂ ਵੇਖੋ ਤਾਂ ਸਿੱਧੂ ਸਾਹਿਬ ਉੱਥੇ ਸਪੀਕਰ ਦਾ ਅਹੁਦਾ ਸਭ ਤੋਂ ਉੱਚਾ ਹੁੰਦਾ ਤੇ ਕਈ ਵਾਰ ਸਪੀਕਰ ਜਿਹੜਾ ਮੁੱਖ ਮੰਤਰੀ ਨੂੰ ਵੀ ਤਾੜਨਾ ਜਿਹੜੀ ਉਹ ਕਰ ਦਿੰਦੇ ਆ। ਕੁਲਤਾਰ ਸਿੰਘ ਸੰਧਵਾਂ ਤੇ ਮੁੱਖ ਮੰਤਰੀ Bhagwant Maan ਦੇ ਵਿਚਕਾਰ ਇਹ ਜਿਹੜੀ ਖਹਿਬਾਜ਼ੀ ਚੱਲ ਰਹੀ ਹੈ, ਧੜੇਬਾਜ਼ੀ ਚੱਲ ਰਹੀ ਹੈ ਜਾਂ ਆਪਸੀ ਤਕਰਾਰਬਾਜ਼ੀ ਚੱਲ ਰਹੀ ਹੈ, ਸਿੱਧੂ ਸਾਹਿਬ ਇਸ ਦਾ ਸਿੱਧਾ ਨੁਕਸਾਨ ਸੰਧਵਾਂ ਸਾਹਿਬ ਨੂੰ ਤਾਂ ਨਹੀਂ, Bhagwant Maan ਨੂੰ ਜ਼ਰੂਰ ਹੈਗਾ, ਵਿਧਾਨ ਸਭਾ ਦੇ ਅੰਦਰ ਵੀ ਤੇ ਵਿਧਾਨ ਸਭਾ ਦੇ ਬਾਹਰ ਵੀ।
ਨਹੀਂ, ਪਰ ਹੁਣ ਆਏ ਨਾ ਸੰਧਵਾਂ ਸਾਹਿਬ ਕਿੰਨਾ ਕੁ ਨੁਕਸਾਨ ਪਹੁੰਚਾਉਣ ਦੇ ਸਮਰੱਥ ਹੈਗੇ ਆ।
ਕਿਉਂ
ਹਾਲਾਂਕਿ ਠੀਕ ਹੈ, ਉਹਨਾਂ ਦੀ ਲੈਗੇਸੀ ਇੱਕ ਜ਼ਰੂਰ ਹੈਗੀ ਆ, ਪਰ ਸੰਧਵਾਂ ਸਾਹਿਬ ਉਸ ਤਰੀਕੇ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਠੀਕ ਹੈ ਲਗਾਤਾਰ ਜੁੜੇ ਹੋਏ ਸੀ, Aam Aadmi Party ਦੇ ਅੰਦਰ ਦੂਜੀ ਵਾਰ ਦੇ ਐਮਐਲਏ ਸੀ, ਉਹਨਾਂ ਨੇ ਸਪੀਕਰ ਬਣਾ ਦਿੱਤਾ, ਪਰ ਆਪਣੇ ਆਪ ਨੂੰ ਉਸ ਤਰੀਕੇ ਦੇ ਨਾਲ ਸਥਾਪਿਤ ਜਿਹੜਾ ਉਹ ਨਹੀਂ ਕਰ ਸਕੇ। ਔਰ ਜਿਹੜਾ ਇਹ ਧੜੇਬੰਦੀ ਵਾਲੀ ਗੱਲ ਵੀ ਆ, ਉਹਦੇ ਵਿੱਚੋਂ ਵੀ ਮੁੱਖ ਮੰਤਰੀ ਨੇ ਆਪਣੇ ਇਹਨਾਂ ਦੇ ਜਿਹੜੇ ਬੰਦੇ ਆ ਉਹ ਤੋੜ ਲਏ ਆ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਧੜੇਬੰਦੀ ਵਾਲੀ ਜਿਹੜੀ ਗੱਲ ਹੈ, ਇਹ ਮੁੱਖ ਮੰਤਰੀ ਨੂੰ ਸੰਧਵਾਂ ਸਾਹਿਬ ਠਿੱਬੀ ਲਾ ਸਕਦੇ ਆ ਜਾਂ ਫਿਰ ਸੰਧਵਾਂ ਸਾਹਿਬ ਦੇ ਜਿਵੇਂ ਬੰਦੇ ਪੱਟੇ ਗਏ ਆ ਔਰ ਉਸ ਤੋਂ ਬਾਅਦ ਸੰਧਵਾਂ ਸਾਹਿਬ ਆਪਣੀਆਂ ਦੋ ਚਾਰ ਬਦਲੀਆਂ ਕਰਵਾ ਕੇ ਖੁਸ਼ ਹੋ ਜਾਂਦੇ ਆ, ਕਿਉਂਕਿ ਆਪਾਂ ਦੇਖਿਆ ਕਿ ਸੁਨੀਲ ਜਾਖੜ ਸਮੇਂ ਦੇ ਤਾਂ ਆਪਣੇ ਆਪ ਨੂੰ ਬਹੁਤ ਵੱਡੇ ਕੱਦ ਦੇ ਲੀਡਰ ਸੀਗੇ ਔਰ ਉਹ ਫਿਰ ਇੱਕ ਐਸਐਸਪੀ ਤੇ ਡੀਸੀ ਲਵਾ ਕੇ ਕਹਿੰਦੇ ਖੁਸ਼ ਹੋ ਜਾਂਦੇ ਹੁੰਦੇ ਸੀਗੇ, ਤੇ ਹੁਣ ਇੱਥੇ ਸੰਧਵਾਂ ਸਾਹਿਬ ਇੱਕ ਐਸਐਸਪੀ ਜਾਂ ਡੀਸੀ ਦੀ ਨਿਯੁਕਤੀ ਕਰਾ ਕੇ ਖੁਸ਼ ਹੋ ਜਾਂਦੇ ਆ ਜਾਂ ਅੱਗੇ ਵਧਦੇ ਆ, ਇਹ ਗੱਲ ਜਿਹੜੀ ਉਹ ਦੇਖਣ ਵਾਲੀ ਹੋਊਗੀ। ਔਰ ਸਮਰੱਥ ਕਿੰਨੇ ਕਾ ਸੰਧਵਾਂ ਸਾਹਿਬ, ਉਹ ਆਪਣੇ ਆਪ ਨੂੰ ਉਹਨਾਂ ਨੂੰ ਜਿਹੜਾ ਉਹ ਦੱਸਣਾ ਪਊਗਾ। ਠੀਕ ਹੈ, ਸੰਧਵਾਂ ਸਾਹਿਬ ਦੇ ਪਰਿਵਾਰ ਦਾ ਨਾਂ ਰਾਜਨੀਤੀ ਦੇ ਵਿੱਚ ਵੱਡਾ ਸੀ, ਪਰ ਸੰਧਵਾਂ ਸਾਹਿਬ ਦੂਜੀ ਵਾਰ ਐਮਐਲਏ ਬਣ ਕੇ ਸਪੀਕਰ ਵੀ ਜਿਹੜੇ ਉਹ ਬਣ ਗਏ ਆ, ਪਰ ਉਹਨਾਂ ਦਾ ਕੰਪੀਟੀਟਰ ਕੋਈ ਨਹੀਂ ਸੀ, ਇਸ ਕਰਕੇ ਮੈਨੂੰ ਲੱਗਦਾ ਉੱਥੇ ਤੱਕ ਪਹੁੰਚ ਗਏ। ਪਰ ਗੱਲ ਇਹ ਹੈ, ਸੰਧਵਾਂ ਸਾਹਿਬ ਰਾਜਨੀਤੀ ਦੇ ਵਿੱਚ ਆਪਣੇ ਆਪ ਨੂੰ ਉਸ ਤਰੀਕੇ ਨਾਲ ਸਥਾਪਿਤ ਨਹੀਂ ਕਰ ਸਕੇ ਜੇ ਗੱਲਾਂ ਬਾਤਾਂ ਦੇ ਤੌਰ ਤੇ ਦੇਖੀਏ।
ਸੁਖਵਿੰਦਰ ਜੀ, ਤੁਸੀਂ ਸੰਧਵਾਂ ਸਾਹਿਬ ਦੀ ਸਥਿਤੀ ਬੜੀ ਵਿਸਤਾਰ ਸਹਿਤ ਜਿਹੜੀ ਆ ਸੁਨੀਲ ਜਾਖੜ ਦੀ ਉਦਾਹਰਨ ਦੇ ਕੇ ਜਿਹੜੀ ਬਿਆਨ ਕਰ ਦਿੱਤੀ ਆ। ਮੈਂ ਇੱਥੇ ਗੱਲ ਕਹਾਂ, ਬਿਲਕੁਲ ਤੁਸੀਂ ਠੀਕ ਕਹਿ ਰਹੇ ਜੀ ਕਿ ਠਿੱਬੀ ਲਾਉਣ ਦੀ ਸਮਰੱਥਾ ਤਾਂ ਸ਼ਾਇਦ ਸੰਧਵਾਂ ਸਾਹਿਬ 'ਚ ਨਹੀਂ ਹੈਗੀ, ਪਰ ਜਿਨ੍ਹਾਂ ਨੇ ਠਿੱਬੀ ਲਵਾਉਣੀ ਆ ਸੁਖਵਿੰਦਰ ਜੀ, ਉਹ ਉਹੋ ਜਿਹੀ ਸਥਿਤੀਆਂ ਜ਼ਰੂਰ ਭਗਵੰਤ ਸਿੰਘ ਮਾਨ ਵਾਸਤੇ ਪੈਦਾ ਕਰ ਸਕਦੇ ਨੇ। ਮੇਰੀ ਮੁਰਾਦ ਦਿੱਲੀ ਹਾਈ ਕਮਾਨ ਤੋਂ ਹੈਗੀ ਹੈ, ਜੇ ਉਹਨਾਂ ਨੇ ਠਿੱਬੀ ਲਵਾਉਣੀ ਆ, ਉਹਨਾਂ ਨੂੰ ਵੀ ਇੱਕ ਕੋਈ ਨਾ ਕੋਈ ਕਾਰਡ ਤਾਂ ਚਾਹੀਦਾ। ਮੈਂ ਟਰੰਪ ਕਾਰਡ ਤਾਂ ਸ਼ਬਦ ਨਹੀਂ ਵਰਤਾਂਗਾ, ਉਹਨਾਂ ਨੂੰ ਵੀ ਕੋਈ ਨਾ ਕੋਈ ਬੰਦਾ ਚਾਹੀਦਾ ਜਿਸ ਨੂੰ ਆਸ਼ੀਰਵਾਦ ਦਿੱਤਾ ਜਾਵੇ ਤੇ ਉਹ ਬੰਦੇ ਨੂੰ ਵਰਤ ਸਕਦੇ ਆ। ਬਾਕੀ ਇਹ ਤਾਂ ਗੱਲ ਬਿਲਕੁਲ ਕਲੀਅਰ ਆ ਕਿ ਇਹ ਜੇ ਭਾਵੇਂ ਸਪੀਕਰ ਹੋਣ ਤਾਂ ਭਾਵੇਂ ਵਿਧਾਇਕ ਹੋਣ ਜਾਂ ਮੰਤਰੀ ਹੋਣ, ਇਹਨਾਂ ਦੀਆਂ ਨਿੱਕੀਆਂ ਨਿੱਕੀਆਂ ਖਾਹਿਸ਼ਾਂ ਹੁੰਦੀਆਂ ਨੇ ਤਾਂ ਉਹਨਾਂ ਖਾਹਿਸ਼ਾਂ ਦੇ ਨਾਲ ਹੀ ਉਹ ਜੁੜੇ ਹੁੰਦੇ ਆ। ਇਹ ਇਤਿਹਾਸ ਜੇਕਰ ਸੁਨੀਲ ਜਾਖੜ ਦਾ ਤੇ ਇਹ ਇਤਿਹਾਸ ਪ੍ਰਤਾਪ ਸਿੰਘ ਬਾਜਵੇ ਦਾ ਵੀ ਆ। ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਤਾਪ ਸਿੰਘ ਬਾਜਵੇ ਨੂੰ ਇੱਕ ਮਹੀਨੇ ਦੀ ਸ਼ਕਤੀ ਦਿੱਤੀ, ਬੜੀ ਬੜੀ ਅਸੀਂ ਗੱਲ ਕੀਤੀ ਆ, ਤਾਂ ਪ੍ਰਤਾਪ ਸਿੰਘ ਬਾਜਵੇ ਨੇ ਜ਼ਿਲ੍ਹਾ ਗੁਰਦਾਸਪੁਰ 'ਚ ਹਨੇਰੀਆਂ ਲਿਆਤੀਆਂ। ਤਾਂ ਉਹਨਾਂ ਵਾਸਤੇ ਫਿਰ ਜਿਹੜਾ ਪ੍ਰਤਾਪ ਸਿੰਘ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਉਸ ਤੋਂ ਵੱਡਾ ਕੋਈ ਨੇਤਾ ਹੀ ਨਹੀਂ ਸੀ। ਇਹੋ ਹੀ ਹਾਲ ਅਸ਼ਵਨੀ ਸੇਖੜੀ ਦਾ ਸੀ। ਅਸ਼ਵਨੀ ਸੇਖੜੀ ਕਹਿੰਦਾ ਸੀ ਕਾਂਗਰਸ ਵਿੱਚ ਹਿੰਦੂਆਂ ਨੂੰ ਨਕਾਰ ਦਿੱਤਾ ਗਿਆ। ਜਦੋਂ ਉਸ ਨੂੰ ਇੱਕ ਚੇਅਰਮੈਨ ਬਣਾਤਾ ਹੈਲਥ ਸਿਸਟਮ ਕਾਰਪੋਰੇਸ਼ਨ ਦਾ, ਕੈਪਟਨ ਅਮਰਿੰਦਰ ਸਿੰਘ ਉਹਦੇ ਵਾਸਤੇ ਅੱਖਾਂ ਦਾ ਤਾਰਾ ਹੋ ਗਿਆ। ਤਾਂ ਸਿੱਧੂ ਸਾਹਿਬ, ਇਹ ਤਾਂ ਰਾਜਨੀਤੀ 'ਚ ਚੱਲਦਾ ਹੀ ਚੱਲਦਾ। ਬਾਕੀ ਸਿੱਧਵਾਂ ਸਾਹਿਬ ਦੀ ਤੁਸੀਂ ਗੱਲ ਕੀਤੀ ਠਿੱਬੀ ਲਾਉਣ ਦੇ, ਉਹ ਸਮਰੱਥ ਨਹੀਂ ਹੈਗੇ ਕਿਉਂਕਿ ਸ਼ਾਇਦ ਉਹ ਟਿਕਟਬਾਜ਼ੀਆਂ, ਉਹ ਰਾਜਨੀਤੀਆਂ ਉਹ ਨਹੀਂ ਜਾਣਦੇ। ਪਰ ਸੁਖਵਿੰਦਰ ਸਾਹਿਬ, ਜਿਨ੍ਹਾਂ ਨੇ ਠਿੱਬੀ ਲਵਾਉਣੀ ਹੁੰਦੀ ਆ ਉਹ ਉੱਤੇ ਦਿੱਲੀ ਬੈਠੇ ਉਹ ਟਿਕਟਬਾਜ਼ੀਆਂ ਸਾਰੀਆਂ ਜਾਣਦੇ ਨੇ। ਖੈਰ, ਆਹ ਜਿਹੜੀ ਬੰਦ ਕਮਰਾ ਮੀਟਿੰਗ ਜਿਹੜੀ ਹੋਈ ਆ ਸਿੱਧੂ ਸਾਹਿਬ, ਇਹਨੇ ਬੜੇ ਸਵਾਲ ਜਿਹੜੇ ਛੱਡ ਦਿੱਤੇ ਆ ਔਰ ਸਵਾਲ ਇਹੋ ਜਿਹੇ ਛੱਡੇ ਆ ਜਿਹੜੇ ਰਾਜਨੀਤੀ 'ਚ ਜਿਹੜੇ ਇੰਟਰਸਟ ਰੱਖਣ ਵਾਲੇ ਲੋਕ ਨੇ ਉਹ ਇਹ ਸੋਚਦੇ ਆ ਕਿ ਹਾਂ ਵੀ ਆਉਂਦਿਆਂ ਦਿਨਾਂ 'ਚ ਕੁਝ ਨਾ ਕੁਝ ਜ਼ਰੂਰ ਜਿਹੜਾ ਪਟਾਕਾ ਜਿਹੜਾ ਆ Aam Aadmi Party ਦੇ ਅੰਦਰ ਜਿਹੜਾ ਪੈ ਸਕਦਾ। ਬਾਕੀ ਦੇਖੋ ਸੰਜੇ ਸਿੰਘ ਦੇ ਇਹ ਯਤਨ ਕਿੱਥੋਂ ਤੱਕ ਸਫਲ ਹੁੰਦੇ ਆ ਕਿ ਦੋਵਾਂ ਨੇਤਾਵਾਂ ਨੂੰ ਇੱਕ ਪਲੇਟਫਾਰਮ ਤੇ ਲਿਆਂਦਾ ਜਾਂ ਇਹ ਦੂਰੀਆਂ ਹੋਰ ਵਧਣਗੀਆਂ, ਇਹ ਤਾਂ ਸਿੱਧੂ ਸਾਹਿਬ ਆਉਂਦਿਆਂ ਦੇ ਵਿੱਚ ਪਤਾ ਲੱਗੂਗਾ। ਜੀ।
ਬਿਲਕੁਲ ਬਿਲਕੁਲ, ਚਲੋ ਦੇਖਦੇ ਹਾਂ। ਪਰ ਸਥਿਤੀਆਂ ਨੇ ਇਹ ਜ਼ਰੂਰ ਸਾਫ਼ ਕਰ ਦਿੱਤਾ ਹੈ ਕਿ ਭਾਈ Aam Aadmi Party ਦੇ ਅੰਦਰ ਸਭ ਕੁਝ ਜਿਹੜਾ ਠੀਕ ਨਹੀਂ ਹੈ ਔਰ ਖਾਸ ਕਰਕੇ ਸੰਧਵਾਂ ਤੇ Bhagwant Maan ਦੇ ਵਿਚਕਾਰ ਵੀ ਜਿਹੜਾ ਸਭ ਕੁਝ ਠੀਕ ਨਹੀਂ ਹੈ। ਤੇ ਇੱਕ ਗੱਲ ਹੋਰ ਹੈ ਅਣਖੀ ਸਾਹਿਬ, ਜੇ ਮੁੱਖ ਮੰਤਰੀ Bhagwant Maan ਇਸ ਤਰੀਕੇ ਦੇ ਨਾਲ ਸੰਧਵਾਂ ਸਾਹਿਬ ਦੇ ਨਾਲ ਮੀਟਿੰਗਾਂ ਕਰਨ ਨੂੰ ਮਜਬੂਰ ਹੋ ਗਏ ਆ, ਉਦਣ ਹਾਸੇ ਠੱਠੇ ਵਾਲੀਆਂ ਫੋਟੋਆਂ ਮੁੱਖ ਮੰਤਰੀ ਨੇ ਖਿਚਵਾ ਕੇ ਅਖਬਾਰਾਂ ਦੇ ਵਿੱਚ ਜਿਹੜੀਆਂ ਖਬਰਾਂ ਲਵਾਈਆਂ ਤੇ ਉੱਥੇ ਇਹ ਜਤਾਉਣ ਦੀ ਕੋਸ਼ਿਸ਼ ਕੀਤੀ ਕਿ ਆਪਸੀ ਕੋਈ ਖਿੱਚੋਤਾਣ ਨਹੀਂ ਹੈ। ਔਰ ਸੰਧਵਾਂ ਸਾਹਿਬ ਨੂੰ ਕਹਿੰਦੇ ਉਦਣ ਇਹ ਵੀ ਗੱਲ ਕਹੀ ਕਿ ਭਾਈ ਤੁਸੀਂ ਸਿੱਧਾ ਮੈਨੂੰ ਫੋਨ ਕਰਕੇ ਦੱਸਿਆ ਕਰੋ ਕੀ ਗੱਲ ਹੁੰਦੀ ਹੈ। ਇਹ ਗੱਲਾਂ ਕਹਿਣੀਆਂ, ਮੁੱਖ ਮੰਤਰੀ ਦਾ ਸੰਧਵਾਂ ਸਾਹਿਬ ਨੂੰ ਬਾਹਰ ਤੱਕ ਛੱਡਣ ਆਉਣਾ, ਇਹ ਅਚਾਨਕ ਬਦਲਿਆ ਬਦਲਿਆ ਜਿਹੜਾ ਐਟੀਟਿਊਡ ਹੈ ਮੁੱਖ ਮੰਤਰੀ ਸਾਹਿਬ ਦਾ, ਅਚਾਨਕ ਬਦਲਿਆ ਬਦਲਿਆ ਰਵੱਈਆ ਮੁੱਖ ਮੰਤਰੀ ਸਾਹਿਬ ਦਾ, ਇਹ ਗੱਲ ਸਾਬਤ ਕਰਦਾ ਕਿ ਮੁੱਖ ਮੰਤਰੀ ਹੁਣ ਡਿਫੈਂਸਿਵ ਹੋ ਗਏ ਆ। ਪਹਿਲਾਂ ਅਟੈਕਿੰਗ ਸੀ, ਹੁਣ ਡਿਫੈਂਸਿਵ ਨੇ।
ਬਿਲਕੁਲ ਬਿਲਕੁਲ ਸੁਖਵਿੰਦਰ ਜੀ, ਇਹ ਤਾਂ ਸਥਿਤੀਆਂ ਉਹਨਾਂ ਨੂੰ ਉਸ ਤਰੀਕੇ ਦੀਆਂ ਬਣਾ ਦਿੱਤਾ ਗਿਆ, ਨਹੀਂ ਤਾਂ ਮੁੱਖ ਮੰਤਰੀ ਸਾਹਿਬ ਦਾ ਬੀਤੇ 2.5 ਸਾਲਾਂ ਦਾ ਇਤਿਹਾਸ ਵੇਖ ਲਓ, ਕਦੀ ਉਹ ਕਿਸੇ ਦੀ ਪਰਵਾਹ ਹੀ ਨਹੀਂ ਕਰਦੇ। ਤੇ ਜੇਕਰ ਹੁਣ ਸੰਧਵਾਂ ਸਾਹਿਬ ਨੂੰ ਜਾ ਕੇ ਉਹ ਮਿਲਦੇ ਆ, ਬੰਦ ਕਮਰਾ ਮੀਟਿੰਗ ਹੁੰਦੀ ਆ, ਤੇ ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਕਿ ਹਾਂ ਵੀ ਕੋਈ ਕੰਮ ਹੁੰਦਾ ਤੁਸੀਂ ਮੈਨੂੰ ਸਿੱਧਾ ਦੱਸੋ, ਸੁਭਾਵਿਕ ਹੈ ਕਿ ਇਸ ਵੇਲੇ ਉਹ ਡਿਫੈਂਸਿਵ ਹੋ ਕੇ ਚੱਲ ਰਹੇ ਆ। ਪਤਾ ਲੱਗ ਗਿਆ ਉਹਨਾਂ ਨੂੰ ਕਿ ਜਿਹੜੇ ਹੁਣ ਸਥਿਤੀਆਂ ਨੇ ਉਹਨਾਂ ਦੇ ਅਨੁਕੂਲ ਉਹੋ ਜਿਹੀਆਂ ਰਹੀਆਂ ਨਹੀਂ ਜਿਹੋ ਜਿਹੀਆਂ ਪਹਿਲਾਂ ਸਨ, ਕਿਉਂਕਿ ਖਾਸ ਤੌਰ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ Aam Aadmi Party ਦੀ ਕਰਾਰੀ ਹਾਰ ਹੋਈ ਆ, ਮੁੱਖ ਮੰਤਰੀ ਸਾਹਿਬ ਸਵਾਲਾਂ ਦੇ ਘੇਰੇ 'ਚ ਜ਼ਰੂਰ ਆਇਆ। ਬੇਸ਼ੱਕ ਜਲੰਧਰ ਦੀ ਜਿਮਨੀ ਚੋਣ ਨੇ ਉਹਨਾਂ ਨੂੰ ਥੋੜੀ ਜਿਹੀ ਆਕਸੀਜਨ ਲਾਈ ਹੋਵੇ, ਪਰ ਉੱਪਰਲੇ ਪੱਧਰ ਤੇ ਸੁਖਵਿੰਦਰ ਜੀ ਮੁੱਖ ਮੰਤਰੀ ਸਾਹਿਬ ਇਸ ਵੇਲੇ ਘਬਰਾਹਟ ਦੀ ਸਥਿਤੀ 'ਚ ਨੇ, ਤਾਂ ਇਸੇ ਹੀ ਕਾਰਨ ਉਹਨਾਂ ਵੱਲੋਂ ਹੁਣ ਡਿਫੈਂਸਿਵ ਮੂਡ 'ਚ ਆਣ ਕੇ ਹੀ ਰਾਜਨੀਤੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਰਾਜਪਾਲ ਸਾਹਿਬ ਨੇ ਵੀ ਮੁੱਖ ਮੰਤਰੀ Bhagwant Maan ਦੀਆਂ ਮੁਸੀਬਤਾਂ ਜਿਹੜੀਆਂ ਉਹ ਵਧਾਈਆਂ ਨੇ। ਅਣਖੀ ਸਾਹਿਬ, ਰਾਜਪਾਲ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦੇ ਵਿਚਕਾਰ ਪਹਿਲਾਂ ਆਪਸੀ ਖਿੱਚੋਤਾਣ ਕਾਫੀ ਲੰਬਾ ਸਮਾਂ ਚੱਲੀ, ਸੁਪਰੀਮ ਕੋਰਟ ਤੱਕ ਜਿਹੜੀ ਉਹ ਪਹੁੰਚੀ ਆਪਸੀ ਜਿਹੜੀ ਇਹ ਖਿੱਚੋਤਾਣ, ਫਿਰ ਕਾਫੀ ਦੇਰ ਮਾਹੌਲ ਠੰਡ ਠੰਡਾਉਣ ਵਾਲਾ ਰਿਹਾ ਤੇ ਹੁਣ ਇੱਕ ਵਾਰ ਫਿਰ ਐਕਸ਼ਨ ਮੂਡ ਦੇ ਵਿੱਚ ਨਜ਼ਰ ਆਏ ਆ ਰਾਜਪਾਲ ਸਾਹਿਬ। ਕਹਿੰਦੇ ਕਿ 22 ਤੋਂ 25 ਤੱਕ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਜਿਹੜਾ ਉਹ ਕਰਨ ਜਾ ਰਹੇ ਆ ਔਰ ਨਾਲ ਕਹਿੰਦੇ ਮੁੱਖ ਸਕੱਤਰ ਅਨੁਰਾਗ ਵਰਮਾ ਔਰ ਕਾਰਜਕਾਰੀ ਡੀਜੀਪੀ ਜਿਹੜੇ ਗੌਰਵ ਯਾਦਵ ਵੀ ਨਾਲ ਰਹਿਣਗੇ। ਔਰ ਆਪਾਂ ਦੇਖਿਆ ਕਿ ਅੱਗੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਉਹ ਕੁਝ ਬੋਲਦੇ ਰਹੇ ਆ, ਹਾਲਾਤ ਦੇਖ ਕੇ, ਹਾਲਾਤਾਂ ਨੂੰ ਦੇਖਣ ਤੋਂ ਬਾਅਦ, ਘੋਖਣ ਤੋਂ ਬਾਅਦ ਉਹ ਗੱਲਾਂ ਬੋਲਦੇ ਰਹੇ ਆ ਰਾਜਪਾਲ ਸਾਹਿਬ, ਜਿਹੜੀਆਂ ਗੱਲਾਂ ਸਰਕਾਰ ਨੂੰ ਹਾਜ਼ਮ ਨਹੀਂ ਸੀ ਹੁੰਦੀਆਂ। ਤਾਂ ਹੁਣ ਇੱਕ ਵਾਰ ਫਿਰ ਐਕਸ਼ਨ ਮੂਡ ਦੇ ਵਿੱਚ ਆਉਣਾ, ਤਾਂ ਉੱਥੇ ਜਾ ਕੇ ਉਹ ਕੀ ਕੁਝ ਕਰਨਗੇ, ਸਰਕਾਰ ਦੀ ਮੁਸੀਬਤ, ਸਰਕਾਰ ਦੀ ਚਿੰਤਾ ਤਾਂ ਵਧ ਹੀ ਰਹੀ ਹੈ।
ਸੁਖਵਿੰਦਰ ਜੀ, ਇਹ ਰਾਜਪਾਲ ਸਾਹਿਬ ਦਾ ਦੌਰਾ ਜਿਹੜਾ 22 ਤਰੀਕ ਤੋਂ ਸ਼ੁਰੂ ਹੋ ਕੇ 25 ਤੱਕ ਚੱਲਣਾ, ਇਹ ਸੁਖਵਿੰਦਰ ਜੀ ਮੈਨੂੰ ਲੱਗਦਾ ਕਿ ਇਹ ਏਡੀ ਜਲਦੀ ਹੋਣਾ ਨਹੀਂ ਸੀ। ਜੇਕਰ ਉਹ ਰਾਸ਼ਟਰਪਤੀ ਵਾਲਾ ਜਿਹੜਾ ਬਿੱਲ ਆ ਜਿਹੜਾ ਵਾਪਸ ਭੇਜਿਆ ਗਿਆ ਤੇ ਉਸ ਦਿਨ ਪ੍ਰੈਸ ਕਾਨਫਰੰਸ ਕਰਦੇ Bhagwant Maan ਨੇ ਇਹ ਗੱਲ ਆਖੀ ਕਿ ਹੁਣ ਵਾਈਸ ਚਾਂਸਲਰ ਦੀ ਜਿਹੜੀ ਨਿਯੁਕਤੀ ਆ ਸਿਲੈਕਟਡ, ਜਿਹੜੇ ਉਹਨਾਂ ਨੇ ਇਸ ਤਰ੍ਹਾਂ ਦੀ ਇਲੈਕਟਡ ਨਹੀਂ ਹੁਣ ਸਿਲੈਕਟਡ ਕਰਨਗੇ। ਇਹ ਬੜਾ ਤਿੱਖਾ ਵਾਰ ਸੀ Bhagwant Maan ਨੇ ਜਿਹੜਾ ਉਦਣ ਰਾਜਪਾਲ ਸਾਹਿਬ ਤੇ ਕੀਤਾ। ਤਾਂ ਰਾਜਪਾਲ ਸਾਹਿਬ ਦਾ ਕੋਈ ਬਿਆਨ ਉਸ ਦਾ ਪ੍ਰਤੀਕਰਮ ਤੇ ਆਇਆ ਨਹੀਂ। ਸਿਲੈਕਟਡ ਤੇ ਇਲੈਕਟਡ ਦੇ ਉਹਨਾਂ ਨੇ ਸ਼ਬਦ ਫਿਰ ਉਦਣ ਵਰਤਿਆ ਸੀ ਕਿ ਰਾਜਪਾਲ ਸਾਹਿਬ ਇਹ ਕਰਦੇ ਕਿ ਜਿਹੜਾ ਬਿੱਲ ਉਹਨਾਂ ਨੇ ਪਾਸ ਨਹੀਂ ਕਰਨਾ ਹੁੰਦਾ ਉਹ ਰਾਸ਼ਟਰਪਤੀ ਨੂੰ ਭੇਜ ਦਿੰਦੇ ਆ, ਤੇ ਜਿਹਦੇ ਕਰਕੇ ਇਹ ਸਭ ਕੁਝ ਹੋਇਆ। ਭਾਵ ਕਿ ਦੋਵਾਂ ਨੇਤਾਵਾਂ ਦੇ ਵਿਚਕਾਰ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਆਪਸੀ ਸ਼ਬਦੀ ਜੰਗ ਰਹੀ ਆ, ਉਹ ਸੁਖਵਿੰਦਰ ਜੀ ਦੁਬਾਰਾ ਸ਼ੁਰੂ ਹੋ ਗਈ। ਤਾਂ ਮੈਨੂੰ ਲੱਗਦਾ ਉਸੇ ਸਿਲਸਿਲੇ 'ਚ ਹੀ ਰਾਸ਼ਟਰਪਤੀ ਆਪਣੇ ਮਾਫ ਕਰਨਾ ਰਾਜਪਾਲ ਸਾਹਿਬ ਹੁਣ 3 ਦਿਨ ਦੇ ਸਰਹੱਦੀ ਦੌਰੇ ਤੇ ਉਹ ਨਿਕਲਣ ਵਾਲੇ ਆ। ਤਾਂ ਬੀਤੇ ਸਮੇਂ ਦੇ ਵਿੱਚ ਜਦੋਂ ਵੀ ਰਾਜਪਾਲ ਸਾਹਿਬ ਸਰਹੱਦੀ ਦੌਰੇ ਤੇ ਨਿਕਲਦੇ ਸਨ, ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਤੇ, ਤਾਂ ਉਦੋਂ ਸਰਕਾਰ ਦੀਆਂ ਜਿਹੜੀਆਂ ਮੁਸ਼ਕਲਾਂ ਜ਼ਰੂਰ ਵੱਧਦੀਆਂ ਹਨ, ਕਿਉਂਕਿ ਰਾਜਪਾਲ ਸਾਹਿਬ ਜਦੋਂ ਜਾਂਦੇ ਹਮੇਸ਼ਾ ਉਹਨਾਂ ਨੇ ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ, ਡਰੱਗ ਦੀ ਗੱਲ ਕੀਤੀ, ਪਾਕਿਸਤਾਨ ਤੋਂ ਜਿਹੜੀ ਹੋਰ ਹਥਿਆਰ ਆਉਂਦੇ ਉਹਨਾਂ ਦੀ ਗੱਲ ਕਰਦੇ ਰਹੇ ਔਰ ਇਹਨਾਂ ਗੱਲਾਂ ਦੇ ਆਧਾਰ ਤੇ ਸਰਕਾਰ ਨੂੰ ਸਵਾਲ ਵੀ ਕਰਦੇ ਰਹੇ ਤੇ ਸਰਕਾਰ ਦੀ ਪੁੱਛਗਿੱਛ ਵੀ ਹੁੰਦੀ ਰਹੀ, ਤੇ ਜਿਸ ਦਾ ਜਵਾਬ ਜਿਹੜਾ ਸਰਕਾਰ ਕੋਲ ਕਦੇ ਵੀ ਨਹੀਂ ਸੀ ਹੁੰਦਾ ਤੇ ਆਪਸੀ ਜੰਗ ਜਿਹੜੀ ਸ਼ਬਦੀ ਜੰਗ ਹੋਰ ਵੱਧ ਜਾਂਦੀ ਸੀ। ਹੁਣ ਉਹਨਾਂ ਨੇ 23 ਤਰੀਕ ਨੂੰ ਪਹਿਲਾਂ ਤਾਂ ਗੁਰਦਾਸਪੁਰ ਆਉਣਾ, ਪਿੰਡ ਘੁੰਮਣ ਕਲਾਂ ਹੈ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਵਿੱਚ ਘੁੰਮਣ ਕਲਾਂ। ਫਿਰ ਉਹਨਾਂ ਨੇ ਬਹਿਰਾਮਪੁਰ ਜਾਣਾ, ਖੋਜਗੀ ਚੱਕ ਪਿੰਡ ਆ, ਉੱਥੇ ਡਿਫੈਂਸ ਕਮੇਟੀਆਂ ਨੂੰ ਉਹਨਾਂ ਨੇ ਮਿਲਣਾ ਹੈਗਾ। ਤੇ ਸ਼ਾਮ ਨੂੰ 23 ਤਰੀਕ ਨੂੰ ਉਹਨਾਂ ਨੇ ਰਣਜੀਤ ਸਾਗਰ ਡੈਮ ਤੇ ਜਿਹੜਾ ਠਹਿਰਾਵਾ ਕਰਦਾ, ਉੱਥੇ ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਾ ਅਧਿਕਾਰੀਆਂ ਨਾਲ ਮਿਲਣਾ ਆ ਜਿਹੜੀ ਮੀਟਿੰਗਾਂ ਦਾ ਸਿਲਸਿਲਾ ਉੱਥੇ ਜਾਰੀ ਰਹਿਣਾ। 24 ਤਰੀਕ ਨੂੰ ਉਹਨਾਂ ਨੇ ਅੰਮ੍ਰਿਤਸਰ ਵਿੱਚ ਆਉਣਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਉਹਨਾਂ ਨੇ ਇੱਕ ਖਾਸ ਮੀਟਿੰਗ ਜਿਹੜੀ ਆ ਉਹ ਸੰਬੋਧਨ ਕਰਨੀ ਆ। ਫਿਰ ਸ਼ਾਮ ਨੂੰ ਅੰਮ੍ਰਿਤਸਰ ਜ਼ਿਲ੍ਹੇ ਤੇ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਸਰਹੱਦੀ ਪਿੰਡ ਨੇ ਉੱਥੋਂ ਦਾ ਉਹਨਾਂ ਨੇ ਜਾਇਜ਼ਾ ਲੈਣਾ, ਸੈਲਫ ਡਿਫੈਂਸ ਕਮੇਟੀਆਂ ਜਿਹੜੀਆਂ ਬਣੀਆਂ ਨੇ ਉਹਨਾਂ ਦੇ ਅਧਿਕਾਰੀਆਂ ਨਾਲ ਉਹਨਾਂ ਨੇ ਗੱਲਬਾਤ ਕਰਨੀ।
ਤੇ ਇਸੇ ਤਰੀਕੇ ਨਾਲ 25 ਤਰੀਕ ਨੂੰ ਉਹਨਾਂ ਦਾ ਜਿਹੜਾ ਦੌਰਾ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਜ਼ਿਲ੍ਹਿਆਂ ਦਾ ਦੌਰਾ ਜਿਹੜਾ ਹੋਊਗਾ। ਹੁਣ ਸਿੱਧੂ ਸਾਹਿਬ, ਇਹਨਾਂ ਦੌਰਿਆਂ ਦੇ ਵਿੱਚ ਸੁਭਾਵਿਕ ਆ ਕਿ ਉਹਨਾਂ ਨੇ ਪੇਂਡੂ ਡਿਫੈਂਸ ਕਮੇਟੀਆਂ ਨਾਲ ਗੱਲਬਾਤ ਕਰਨੀ ਹੈ, ਨਸ਼ੇ ਦੇ ਸੰਬੰਧ ਗੱਲ ਕਰਨੀ, ਤੇ ਨਸ਼ਾ ਇਸ ਵੇਲੇ ਪੰਜਾਬ 'ਚ ਸਿੱਧੂ ਸਾਹਿਬ ਕਿਹੋ ਜਿਹੀ ਗੰਭੀਰ ਸਮੱਸਿਆ ਬਣਿਆ ਆ, ਇਸ ਦਾ ਅੰਦਾਜ਼ਾ ਹਰ ਵਿਅਕਤੀ ਜਿਹੜਾ ਉਹ ਲਾ ਸਕਦਾ। ਇਹਦੇ ਸੰਬੰਧੀ ਅਸੀਂ ਕੱਲ ਆਪਣੇ ਪ੍ਰੋਗਰਾਮ 'ਚ ਜਿਹੜੀ ਆ ਉਹ ਗੱਲ ਵੀ ਜਿਹੜੀ ਉਹ ਕੀਤੀ ਹੈ। ਤਾਂ ਜਦੋਂ ਨਸ਼ੇ ਦਾ ਦੈਂਤ ਇਸ ਵੇਲੇ ਪੂਰਨ ਤੌਰ ਤੇ ਪੰਜਾਬ ਦੀ ਨੌਜਵਾਨੀ ਨੂੰ ਨਿਗਲਦਾ ਪਿਆ, ਰਾਜਪਾਲ ਸਾਹਿਬ ਜਿਹੜੇ ਸਮੇਂ ਸਮੇਂ ਤੇ ਡਰੱਗ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰਦੇ ਰਹੇ, ਅਮਨ ਕਾਨੂੰਨ ਦੀ ਸਥਿਤੀ ਨੂੰ ਘੇਰਦੇ ਰਹੇ, ਤਾਂ ਸੁਭਾਵਿਕ ਆ ਸਿੱਧੂ ਸਾਹਿਬ ਇਹਨਾਂ ਦੌਰਿਆਂ ਦੇ ਵਿੱਚ ਵੀ 3 ਦਿਨ ਦੇ ਸਰਹੱਦੀ ਜਿਹੜਾ ਦੌਰਾ ਗਵਰਨਰ ਸਾਹਿਬ ਦਾ ਹੋਣਾ ਪੰਜਾਬ ਸਰਕਾਰ ਵਾਸਤੇ ਜ਼ਰੂਰ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹ ਖੜੀਆਂ ਹੋਣਗੀਆਂ। ਡੀਜੀਪੀ ਸਾਹਿਬ, ਕਾਰਜਕਾਰੀ ਡੀਜੀਪੀ ਸਾਹਿਬ ਤੇ ਗ੍ਰਹਿ ਸਕੱਤਰ ਜਿਹੜਾ ਮਾਕਰ ਦਾ ਮੁੱਖ ਸਕੱਤਰ ਜਿਹੜੇ ਨਾਲ ਹੋਣੇ ਆ, ਤਾਂ ਉਹਨਾਂ ਦੀ ਪੁੱਛ ਪੜਤਾਲ ਵੀ ਹੋਣੀ ਹੈ, ਭਾਵ ਉਹ ਜਿਹੜੇ ਮੁੱਖ ਮੰਤਰੀ ਦੇ ਨੁਮਾਇੰਦੇ ਵਜੋਂ ਨਾਲ ਹੋਣਗੇ। ਤਾਂ ਅਜਿਹੀ ਸਥਿਤੀ ਵਿੱਚ ਜੇਕਰ ਉਹ ਪੁਲਿਸ ਪ੍ਰਸ਼ਾਸਨ ਤੋਂ ਪ੍ਰਸ਼ਨ ਪੁੱਛਦੇ ਆ, ਝਾੜ ਝੰਬ ਕਰਦੇ ਆ, ਇਹ ਵੀ ਸਰਕਾਰ ਨੂੰ ਜਿਹੜਾ ਪਚਣਾ ਨਹੀਂ ਹੈਗਾ। ਤੇ ਜਦੋਂ ਦੌਰੇ ਤੋਂ ਬਾਅਦ ਉਹਨਾਂ ਨੇ ਆਣ ਕੇ ਰਿਪੋਰਟ ਜਿਹੜੀ ਉਹ ਮੰਗਣੀ ਆ, ਮੈਨੂੰ ਲੱਗਦਾ ਕਿ Bhagwant Maan ਵਾਸਤੇ ਅਗਲੇ ਦਿਨਾਂ 'ਚ ਜਿਹੜੀਆਂ ਮੁਸ਼ਕਲਾਂ ਸਿੱਧੂ ਸਾਹਿਬ ਇਹ ਜ਼ਰੂਰ ਵਧਣਗੀਆਂ, ਆਟੋ ਕਲੇਸ਼ ਜਿਹੜਾ ਜ਼ਰੂਰ ਸਿਖਰ ਤੇ ਜਾਵੇਗਾ। ਬਾਕੀ ਦੇਖੋ ਹੁਣ ਮੁੱਖ ਮੰਤਰੀ ਸਾਹਿਬ ਆਪਣੇ ਸੰਬੰਧ ਸੁਖਾਵੇਂ ਕਰਦੇ ਆ ਜਾਂ ਬੀਤੇ ਸਮੇਂ ਵਾਂਗੂ ਰੱਖਦੇ ਆ। ਇੱਕ ਵਾਰ ਤਾਂ ਸੰਕੇਤ ਉਹਨਾਂ ਨੇ ਬੀਤੇ ਦਿਨਾਂ 'ਚ ਦੇ ਹੀ ਦਿੱਤਾ, ਜਿੱਦਣ ਉਹਨਾਂ ਨੇ ਸਿਲੈਕਟਡ ਤੇ ਇਲੈਕਟਡ ਦੀ ਗੱਲ ਕਰਦਿਆਂ ਕਹੀ ਸੀ ਕਿ ਹਾਂ ਭਈ ਚਾਂਸਲਰ ਜਿਹੜਾ ਆ ਹੁਣ ਰਾਜਪਾਲ ਜਿਹੜਾ ਆ ਸਿਲੈਕਟਡ ਕਰਿਆ ਕਰੂਗਾ, ਇਲੈਕਟਡ ਨਹੀਂ ਕਰਿਆ ਕਰੂਗਾ, ਸਾਡੇ ਪੱਲੇ ਤੇ ਹੈ ਹੀ ਕੱਖ ਨਹੀਂ। ਇਹ ਬੜਾ ਤਿੱਖੀ ਟਿੱਪਣੀ ਜਿਹੜੀ ਸੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਗਵਰਨਰ ਸਾਹਿਬ ਤੇ ਕੀਤੀ ਸੀ। ਚਲੋ ਖੈਰ ਹੁਣ ਦੇਖਦੇ ਹਾਂ ਕਿ ਗਵਰਨਰ ਸਾਹਿਬ ਦਾ 3 ਦਿਨ ਦਾ ਦੌਰਾ ਪੰਜਾਬ ਦੇ ਵਿੱਚ ਕਿਹੋ ਜਿਹੀਆਂ ਰਾਜਸੀ ਸਥਿਤੀਆਂ ਨੂੰ ਪੇਸ਼ ਕਰਦਾ ਆ, ਗਰਮਾਹਟ ਲਿਆਉਂਦਾ ਆ, ਜਾਂ ਕਿਹੋ ਜਿਹੇ ਜਿਹੜੇ ਦ੍ਰਿਸ਼ ਜਿਹੜੇ ਨੇ ਪੰਜਾਬ ਦੀ ਸਿਆਸੀ ਸਥਿਤੀ ਦੇ ਸਾਹਮਣੇ ਉੱਭਰ ਕੇ ਆਉਂਦੇ ਆ। ਸਿੱਧੂ ਸਾਹਿਬ, ਇਹ ਤਾਂ ਇਸ ਦੌਰੇ ਤੋਂ ਬਾਅਦ ਪਤਾ ਲੱਗੇਗਾ ਜੀ।
ਚਲੋ ਅਗਲੀ ਖਬਰ ਲੈ ਲੈਂਦੇ ਹਾਂ ਅਣਖੀ ਸਾਹਿਬ। ਅਗਲੀ ਖਬਰ ਵੀ ਜਿਹੜੀ ਬੜੀ ਅਹਿਮ ਹੈ। ਸਾਬਕਾ ਆਈਜੀ ਰਣਵੀਰ ਸਿੰਘ ਖੱਟੜਾ ਤੋਂ ਬੇਅਦਬੀ ਮਸਲਿਆਂ ਦੇ ਵਿੱਚ ਏਡੀਜੀਪੀ ਏਐਸ ਰਾਏ ਦੇ ਵੱਲੋਂ ਕੱਲ ਕਈ ਘੰਟੇ ਜਿਹੜੀ ਉਹ ਕਹਿੰਦੇ ਪੁੱਛਗਿੱਛ ਕੀਤੀ ਗਈ ਹੈ ਔਰ ਉਸ ਪੁੱਛਗਿੱਛ ਤੋਂ ਬਾਅਦ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਸਰਕਾਰ ਕਾਫੀ ਘਬਰਾਹਟ ਦੇ ਵਿੱਚ ਦਿਖ ਰਹੀ ਹੈ। ਸਰਕਾਰ ਦੇ ਵਿੱਚ ਇਹ ਗੱਲ ਹੈ ਕਿ ਇਹ Bhagwant Maan ਸਰਕਾਰ ਨੇ ਪਿਛਲੇ ਲੰਬੇ ਸਮੇਂ ਤੋਂ ਰਾਮ ਰਹੀਮ ਵਿਰੁੱਧ ਕੇਸ ਚਲਾਉਣ ਦੀ ਜਿਹੜੀ ਪ੍ਰਵਾਨਗੀ ਆ ਉਹ ਨਹੀਂ ਦਿੱਤੀ, ਜਿਹਦੇ ਕਰਕੇ ਮੁੱਖ ਮੰਤਰੀ ਵੀ ਕਸੂਤੇ ਫਸਦੇ ਨਜ਼ਰੀ ਆ ਰਹੇ ਆ। ਔਰ ਇੱਕ ਵਾਰ ਫਿਰ ਸਾਬਤ ਹੋ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਵਾਕਈ ਸੱਚ ਬੋਲ ਰਹੇ ਆ ਔਰ ਉਹਨਾਂ ਦਾ ਸਟੈਂਡ ਵਾਕਈ ਸਹੀ ਹੈ। ਸਰਕਾਰ ਸਹੀ ਤਰੀਕੇ ਦੇ ਨਾਲ ਬੇਅਦਬੀਆਂ ਤੇ ਗੋਲੀ ਕਾਂਡਾਂ ਦਾ ਮਸਲਾ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਚਲਾ ਨਹੀਂ ਰਹੀ, ਜਿਹਦੇ ਕਰਕੇ ਬਹੁਤ ਉਹਨਾਂ ਕੇਸਾਂ ਦੇ ਵਿੱਚ ਨੁਕਸਾਨ ਹੋਇਆ ਔਰ ਉਹਨਾਂ ਦੇ ਵਿੱਚ ਇਨਸਾਫ ਵੀ ਜਿਹੜਾ ਉਹ ਨਹੀਂ ਮਿਲ ਰਿਹਾ। ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਹੇ ਨੇ ਕਿ ਭਾਈ ਇਨਸਾਫ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਕਰਨਾ। ਔਰ ਇਹ ਗੱਲਾਂ ਸਾਫ਼ ਹੋ ਰਹੀਆਂ ਨੇ ਕਿ ਲੰਬੇ ਸਮੇਂ ਤੋਂ ਇਹ ਜਿਹੜਾ ਮਾਮਲਾ ਲਟਕ ਰਿਹਾ ਕਿ ਭਾਈ ਰਾਮ ਰਹੀਮ ਦੇ ਖਿਲਾਫ ਕੇਸ ਚਲਾਉਣ ਦੀ ਜਿਹੜੀ ਆ ਉਹ ਪਰਮਿਸ਼ਨ ਦਵੇ ਸਰਕਾਰ, ਨਹੀਂ ਦਿੱਤੀ ਜਾ ਰਹੀ, ਮਨਜ਼ੂਰੀ ਨਹੀਂ ਦਿੱਤੀ ਜਾ ਰਹੀ। ਹੁਣ ਕੱਲ ਪੁੱਛਗਿੱਛ ਹੋਈ ਹੈ ਆਈਜੀ ਰਣਬੀਰ ਸਿੰਘ ਖੱਟੜਾ, ਸਾਬਕਾ ਆਈਜੀ, ਜਿਹੜੇ ਕਿ ਇਸ ਮਸਲਿਆਂ ਦੇ ਉੱਪਰ ਪਹਿਲਾਂ ਜਾਂਚ ਕਰ ਚੁੱਕੇ ਆ ਬੇਅਦਬੀ ਦੇ ਮਸਲਿਆਂ ਦੇ ਉੱਪਰ। ਕੀ ਕੁਝ ਇਹ ਗੱਲਬਾਤ ਹੋਈਆਂ ਨੇ ਔਰ ਇਹ ਪੁੱਛਗਿੱਛ ਉਹਨਾਂ ਤੋਂ ਕਿਉਂ ਹੋ ਗਈ ਤੇ ਮਸਲਾ ਕੀ ਬਣ ਗਿਆ ਜੀ?
ਸੁਖਵਿੰਦਰ ਜੀ, ਠੀਕ 2 ਦਿਨ ਪਹਿਲਾਂ ਰਣਬੀਰ ਸਿੰਘ ਖੱਟੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮਿਲਦੇ ਆ ਤੇ ਉਹਨਾਂ ਨਾਲ ਉੱਥੇ ਵੀ ਉਹ ਬੰਦ ਕਮਰਾ ਮੀਟਿੰਗ ਜਿਹੜੀ ਉਹ ਕਰਦੇ ਹੈਗੇ। ਉਸ ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਇੱਕਦਮ ਹਰਕਤ 'ਚ ਆ ਕੇ ਕੱਲ ਉਹਨਾਂ ਨੂੰ ਰਣਬੀਰ ਸਿੰਘ ਖੱਟੜੇ ਨੂੰ ਪੁੱਛਗਿੱਛ ਵਾਸਤੇ ਸੱਦ ਲੈਂਦੀ ਹੈ, ਖਾਸ ਤੌਰ ਤੇ ਮਹਿੰਦਰਪਾਲ ਬਿੱਟੂ ਦੇ ਕੇਸ ਦੇ ਸੰਦਰਭ ਦੇ ਵਿੱਚ। ਹੁਣ ਮਹਿੰਦਰਪਾਲ ਬਿੱਟੂ ਉਹ ਵਿਅਕਤੀ ਹੈ ਕਿ ਜਿਹੜਾ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਪ੍ਰਮੁੱਖ ਦੋਸ਼ੀ ਸੀ, ਜਿਹਦੀ ਜੇਲ੍ਹ ਦੇ ਵਿੱਚ ਹੱਤਿਆ ਜਿਹੜੀ ਕਰ ਦਿੱਤੀ ਗਈ ਸੀ। ਤਾਂ ਉਸ ਵਕਤ ਮਹਿੰਦਰਪਾਲ ਬਿੱਟੂ ਦੇ ਪਰਿਵਾਰ ਦੇ ਕਹਿਣ ਤੇ ਇੱਕ SIT ਬਣੀ, ਜਿਸ ਦੇ ਇੰਚਾਰਜ ਰਣਬੀਰ ਸਿੰਘ ਖੱਟੜਾ ਸੀ। ਰਣਬੀਰ ਸਿੰਘ ਖੱਟੜਾ ਨੇ ਉਸ ਸਾਰੇ ਕੇਸ ਦੀ ਜਾਂਚ ਕੀਤੀ। ਉਸ ਤੋਂ ਇਲਾਵਾ ਉਹਨਾਂ ਨੇ ਬੇਅਦਬੀ ਦੇ ਕੇਸਾਂ ਦੀ ਜਾਂਚ ਵੀ ਉਹ ਕਰਦੇ ਰਹੇ ਆ। ਤੇ ਕਹਿੰਦੇ ਆ ਕਿ ਠੀਕ ਆ, ਜਦੋਂ ਇਹ ਜਾਂਚ ਉਹਨਾਂ ਨੇ ਕੀਤੀ ਤਾਂ ਕੱਲ ਉਹਨਾਂ ਨੂੰ ਦੁਬਾਰਾ ਜਿਹੜਾ ਆ ਉਹ ADGP ਸਾਹਿਬ ਵੱਲੋਂ ਸੱਦ ਲਿਆ ਗਿਆ ਤੇ 2 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਤੇ ਬਿਆਨ ਜਿਹੜੇ ਆ ਉਹਨਾਂ ਨੂੰ ਦਰਜ ਕਰਾਉਣ ਵਾਸਤੇ ਕਿਹਾ। ਤੇ ਕਹਿੰਦੇ ਖੱਟੜਾ ਸਾਹਿਬ ਨੇ ਇਹ ਗੱਲ ਕਹੀ ਜੀ ਵੇਖੋ ਜੀ, ਇਹ ਤਾਂ ਮੈਂ 4 ਸਾਲ ਪਹਿਲਾਂ ਵੀ ਇਹ ਬਿਆਨ ਜਿਹੜੇ ਆ ਉਹ ਦੇ ਚੁੱਕਾ। ਕਹਿੰਦੇ ਜੀ ਨਹੀਂ, ਇਹ ਬਿਆਨ ਤੁਸੀਂ ਦੁਬਾਰਾ ਦਰਜ ਕਰਾਓ। ਉਹ ਕਹਿੰਦੇ ਜੀ ਫਿਰ ਠੀਕ ਆ, ਜੇਕਰ ਬਿਆਨ ਮੈਨੂੰ ਦੁਬਾਰਾ ਦਰਜ ਕਰਾਉਣੇ ਆ ਤਾਂ ਮੈਨੂੰ ਟਾਈਮ ਦਿਓ। ਤਾਂ ਉਹਨਾਂ ਨੂੰ 4 ਦਿਨ ਦਾ ਸਮਾਂ ਜਿਹੜਾ ਹੋਰ ਦੇ ਦਿੱਤਾ ਗਿਆ ਕਿ ਹਾਂ ਤੁਸੀਂ ਬਿਆਨ 4 ਦਿਨਾਂ ਬਾਅਦ ਆਣ ਕੇ ਦਰਜ ਕਰਾਓ। ਹੁਣ ਸਿੱਧੂ ਸਾਹਿਬ, ਆਪਣੇ ਆਪ ਦੇ ਵਿੱਚ ਇਹ ਬੜੀਆਂ ਹੈਰਾਨਗੀ ਵਾਲੀਆਂ ਗੱਲਾਂ ਨੇ ਕਿ ਰਣਬੀਰ ਸਿੰਘ ਖੱਟੜਾ ਕਿਵੇਂ ਇੱਕਦਮ ਐਕਟਿਵ ਹੁੰਦੇ ਆ, ਕਿਉਂਕਿ ਪਹਿਲਾਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮਿਲਦੇ ਆ, ਉਹਨਾਂ ਨਾਲ ਵੀ ਬੰਦ ਕਮਰਾ ਮੀਟਿੰਗ ਹੁੰਦੀ ਹੈ। ਤਾਂ ਉਸ ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਹਰਕਤ 'ਚ ਆ ਕੇ ਮਹਿੰਦਰਪਾਲ ਬਿੱਟੂ ਵਾਲੇ ਕੇਸ 'ਚ ਰਣਬੀਰ ਸਿੰਘ ਖੱਟੜਾ ਨੂੰ ਸੱਦ ਲੈਂਦੀ। ਹੁਣ ਸਿੱਧੂ ਸਾਹਿਬ, ਪਤਾ ਤਾਂ ਇਹ ਲੱਗਾ ਕਿ ਉਸ ਦਿਨ ਜਿਸ ਦਿਨ ਬੰਦ ਕਮਰਾ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੀ ਹੈ, ਬੜੇ ਕੁਝ ਵੇਰਵੇ ਜਿਹੜੇ ਨੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਂਝੇ ਕੀਤੇ ਕਿ ਕਿਸ ਤਰੀਕੇ ਨਾਲ ਬੇਅਦਬੀ ਦੇ ਕੇਸਾਂ ਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਭੂਮਿਕਾ ਬੀਤੇ ਸਮੇਂ 'ਚ ਰਹੀ ਹੈਗੀ। ਉਹਨਾਂ ਚਿੰਤਾਵਾਂ ਨੂੰ ਲੈ ਕੇ ਸੁਭਾਵਿਕ ਆ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਰਡਾਰ ਤੇ ਆ ਸਕਦੇ ਆ, ਕਿਉਂਕਿ ਜਦੋਂ Aam Aadmi Party ਪੰਜਾਬ ਦੇ ਵਿੱਚ ਸੱਤਾ ਦੀ ਪ੍ਰਾਪਤੀ ਵਾਸਤੇ ਘੋਲ ਕਰ ਰਹੀ ਸੀ ਤਾਂ ਉਸ ਵਕਤ ਬੇਅਦਬੀਆਂ ਦੇ ਇਨਸਾਫ ਨੂੰ ਇਹਨਾਂ ਨੇ ਮੋਹਰਾ ਬਣਾਇਆ ਤੇ Kunwar Vijay Pratap ਸਿੰਘ ਨੂੰ ਥਾਂ ਥਾਂ ਤੇ ਵਰਤਿਆ। ਸਰਕਾਰ ਬਣਨ ਉਪਰੰਤ ਇਸ ਮੁੱਦੇ ਨੂੰ ਪੰਜਾਬ ਸਰਕਾਰ ਪੂਰਨ ਤੌਰ ਤੇ ਭੁੱਲ ਗਈ। ਜਿਹੜੇ ਦੋਸ਼ੀ ਨੇ ਉਹਨਾਂ ਦੇ ਕੇਸ ਜਿਹੜੇ ਨੇ ਜਿੱਥੇ ਫਰੀਦਕੋਟ ਜਾਂ ਵੱਖ-ਵੱਖ ਅਦਾਲਤਾਂ 'ਚ ਚੱਲ ਰਹੇ ਸੀ, ਉਹਨਾਂ ਦੋਸ਼ੀਆਂ ਦੇ ਕੇਸ ਜਿਹੜੇ ਨੇ ਚੁੱਕ ਕੇ ਚੰਡੀਗੜ੍ਹ ਟ੍ਰਾਂਸਫਰ ਜਿਹੜੇ ਕਰ ਦਿੱਤੇ ਗਏ। ਇਹਦੇ ਨਾਲ ਹੀ ਨਾਲ ਜਿਹੜੀ ਪੰਜਾਬ ਸਰਕਾਰ ਜਿਹੜੇ ਰਾਮ ਰਹੀਮ ਦੇ ਖਿਲਾਫ ਜਿਹੜਾ ਕੇਸ ਦਰਜ ਕਰਨਾ ਸੀ, ਉਹਦੇ ਸੰਬੰਧੀ ਉਸਨੇ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੱਤੀ। ਦੂਸਰੇ ਬੰਨੇ ਰਾਮ ਰਹੀਮ ਦੇ ਜਿਹੜੇ ਕੇਸਾਂ ਦੇ ਸੰਬੰਧੀ ਗੱਲਬਾਤ ਹੋਈ, ਜਿਹੜੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਜਿਹੜਾ ਫੈਸਲਾ ਸੀ ਕਿ ਉਹ CBI ਨੂੰ ਉਹ ਕੇਸ ਦੇ ਦਿੱਤੇ ਜਾਣ, ਪੰਜਾਬ ਸਰਕਾਰ ਨੇ ਉਹਦੇ ਸੰਬੰਧੀ ਕੋਈ ਅਪੀਲ ਹੀ ਜਿਹੜੀ ਆ ਉਹ ਨਹੀਂ ਕੀਤੀ। ਹੁਣ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਪੰਜਾਬ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਦੀਆਂ ਨੇ।
ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਮੁੱਖ ਮੰਤਰੀ ਸਾਹਿਬ ਗ੍ਰਹਿ ਮੰਤਰੀ ਨੇ, ਮੁੱਖ ਮੰਤਰੀ ਨੇ, ਸਾਰੇ ਮਹਿਕਮੇ ਮਹੱਤਵਪੂਰਨ ਮਹਿਕਮੇ ਨੇ, ਤੇ ਜੇਕਰ ਇਸ ਮੁੱਦੇ ਤੇ ਉਹ ਚੁੱਪ ਨੇ ਤਾਂ ਉਹਨਾਂ ਦੀ ਚੁੱਪੀ ਤਾਂ ਫਿਰ ਸੁਖਵਿੰਦਰ ਜੀ ਜਵਾਬ ਮੰਗਦੀ ਮੰਗਦੀ ਕਈ ਤਰ੍ਹਾਂ ਦੇ ਪ੍ਰਸ਼ਨਾਂ ਨੂੰ ਪੈਦਾ ਕਰਦੀ ਹੈ। ਹੁਣ ਜੇਕਰ ਇਹ ਮੁੱਦਾ ਅਕਾਲ ਤਖਤ ਸਾਹਿਬ ਦੇ ਉੱਤੇ ਜਾਂਦਾ ਤਾਂ ਰਣਬੀਰ ਸਿੰਘ ਖੱਟੜੇ ਹੁਣੀ ਜਥੇਦਾਰ ਸਾਹਿਬ ਨਾਲ ਕੋਈ ਇਹੋ ਜਿਹੇ ਖੁਲਾਸੇ ਕਰਦੇ ਆ ਤਾਂ ਕੱਲ੍ਹ ਨੂੰ Bhagwant Maan ਨੂੰ ਜਥੇਦਾਰ ਸਾਹਿਬ ਤਲਬ ਵੀ ਕਰ ਸਕਦੇ, ਕਿਉਂਕਿ ਸਿੱਖੀ ਦੇ ਮੁੱਦੇ ਹਾਲਾਂਕਿ ਚਲੋ ਜਿਸ ਤਰ੍ਹਾਂ ਦੀ ਗੱਲ ਹੈ ਜਾਂ ਨਹੀਂ ਹੈ, ਬੜਾ ਕੁਝ ਇਹੋ ਜਿਹਾ ਵਾਪਰ ਸਕਦਾ। ਨਾ ਵੀ ਸੱਦਣ, ਪੰਜਾਬ ਸਰਕਾਰ ਦੀ ਜਿਹੜੇ ਪੂਰਨ ਤੌਰ ਤੇ ਪੋਲ ਜਿਹੜੀ ਹੈ ਖੁੱਲ ਜਾਂਦੀ ਹੈ ਕਿ ਜਿਹੜੀ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਕਿ ਸਾਡੇ ਰਾਮ ਰਹੀਮ ਨਾਲ ਕਿਸੇ ਕਿਸਮ ਦੇ ਸੰਬੰਧ ਨਹੀਂ। ਹੁਣ ਜਿਮਨੀ ਚੋਣਾਂ ਦੇ ਸੰਦਰਭ ਦੇ ਵਿੱਚ ਜਿਹੜੀਆਂ ਖਾਸ ਤੌਰ ਤੇ ਮਾਲਵੇ ਦੇ ਖੇਤਰ ਦੀਆਂ ਹੋਣੀਆਂ ਨੇ, ਉੱਥੇ ਕਹਿੰਦੇ ਡੇਰਾ ਪ੍ਰੇਮੀਆਂ ਦੀ ਜਿਹੜੀ ਵੋਟ ਆ ਉਹਦੇ ਉੱਤੇ Aam Aadmi Party ਦੀ ਅੱਖ ਜਿਹੜੀ ਟਿਕੀ ਹੈ, ਤੇ ਖਾਸ ਤੌਰ ਤੇ ਹਰਿਆਣਾ ਦੇ ਵਿੱਚ ਵੀ ਜਿਹੜੀਆਂ ਚੋਣਾਂ ਹੋਣੀਆਂ ਨੇ ਉਹਨਾਂ ਵਾਸਤੇ ਵੀ ਰਾਮ ਰਹੀਮ ਦੇ ਪ੍ਰਤੀ Aam Aadmi Party ਦਾ ਨਰਮ ਰੁਖ ਜਿਹੜਾ ਉਹ ਸਾਹਮਣੇ ਆ ਰਿਹਾ। ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪੰਜਾਬ ਸਰਕਾਰ ਵਾਸਤੇ ਘਬਰਾਹਟ ਦੀ ਸਥਿਤੀ ਨੂੰ ਪੈਦਾ ਕਰਦੀਆਂ ਨੇ। ਤੇ ਰਣਬੀਰ ਸਿੰਘ ਖੱਟੜੇ ਨੂੰ ਹੁਣ ਇਹ ਸਮਝਿਆ ਜਾ ਰਿਹਾ, ਜੋ ਕੁਝ ਕੱਲ ਉਹਨੂੰ ਸੱਦਿਆ ਗਿਆ ਸਿਰਫ ਇਸ ਕਰਕੇ ਸੱਦਿਆ ਗਿਆ, ਪਰੇਸ਼ਾਨ ਕਰਨ ਵਾਸਤੇ ਸੱਦਿਆ ਗਿਆ ਕਿ ਹਾਂ ਵੀ ਇਹਨੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਨਾਲ ਮੁਲਾਕਾਤ ਜਿਹੜੀ ਆ ਉਹ ਕਿਉਂ ਕੀਤੀ। ਬੇਸ਼ੱਕ ਇਹ ਵੀ ਗੱਲ ਕਲੀਅਰ ਕਰ ਦਈਏ ਕਿ ਰਣਬੀਰ ਸਿੰਘ ਖੱਟੜਾ ਦਾ ਬੇਟਾ Aam Aadmi Party 'ਚ ਸ਼ਾਮਲ ਹੋ ਚੁੱਕਾ, ਪਰ ਇਸ ਦੇ ਬਾਵਜੂਦ ਰਣਬੀਰ ਸਿੰਘ ਖੱਟੜਾ ਅਕਾਲੀ ਪਰਿਵਾਰ, ਬਾਦਲ ਪਰਿਵਾਰ ਦਾ ਖਾਸਮ ਖਾਸ ਚਹੇਤਾ ਰਿਹਾ ਔਰ ਬਾਰਡਰ ਏਰੀਏ 'ਚ ਜਿੰਨੀਆਂ ਵੀ ਐਸਐਸਪੀ ਭੋਗੀਆਂ ਨੇ ਉਹਨੇ ਬਾਦਲ ਪਰਿਵਾਰ ਦੇ ਸਿਰ ਤੇ ਭੋਗੀਆਂ ਨੇ। ਹੁਣ ਅੰਦਰ ਕੀ ਹੋਇਆ ਜਾਂ ਕੀ ਨਹੀਂ ਹੋਇਆ ਇਹ ਤਾਂ ਉਹੀ ਵਿਅਕਤੀ ਜਾਣਦੇ ਆ, ਪਰ ਰਣਬੀਰ ਸਿੰਘ ਖੱਟੜੇ ਦੀ ਇਹ ਜਿਹੜੀ 2 ਦਿਨ ਦੀ ਕਾਰਵਾਈ ਆ ਇਹਦੇ ਨਾਲ ਪੰਜਾਬ ਦੀ ਸਿਆਸਤ ਸੁਖਵਿੰਦਰ ਜੀ ਜ਼ਰੂਰ ਗਰਮਾਈ ਆ। ਖਾਸ ਤੌਰ ਤੇ Aam Aadmi Party ਦੀ ਸਥਿਤੀ ਜਿਹੜੀ ਹੈਗੀ ਆ ਸਰਕਾਰ ਵਿੱਚ ਘਬਰਾਹਟ ਜਿਹੜੀ ਆ ਜ਼ਰੂਰ ਪਾਈ ਜਾ ਰਹੀ ਆ। ਬਾਕੀ ਦੇਖੋ ਅਸਲੀ ਜਿੰਨ ਕਦੋਂ ਬਾਹਰ ਆਉਂਦਾ ਉਹ ਤਾਂ ਸੁਖਵਿੰਦਰ ਜੀ ਫਿਰ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।